ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਹੁਣ ਜੋ ਸੁਰਜੀਤ ਸਿੰਘ ਰੱਖੜਾ ਜੀ ਦੇ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਰਣਧੀਰ ਰੱਖੜਾ ਜੀ ਦਾ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ। ਆਪਾਂ ਪਹਿਲਾਂ ਲਾਈਵ ਕਰਕੇ ਦੱਸਿਆ ਸੀ, ਅੱਜ ਉਹ ਵੀ ਗੱਲ ਕਰਾਂਗੇ। ਪਰ ਸਾਡਾ ਮੇਨ ਜਿਹੜਾ ਮੁੱਦਾ ਹੈ ਉਹ ਹੈ ਸੁਖਬੀਰ ਸਿੰਘ ਬਾਦਲ। ਕੀ ਬਾਦਲ ਦੁਆਰਾ ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰ ਸਕੇਗਾ ਜਾਂ ਨਹੀਂ, ਉਸ ਤੇ ਕਰਾਂਗੇ ਪੂਰੀ ਵਿਚਾਰ ਵਿਮਰਸ਼। ਚਲਦੇ ਹਾਂ ਸਿੱਧਾ ਰਣਧੀਰ ਸਿੰਘ ਰੱਖੜਾ ਜੀ ਦੇ ਕੋਲ। ਰਣਧੀਰ ਰੱਖੜਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਰ ਚੈਨਲ 'ਚ।
ਸਭ ਤੋਂ ਪਹਿਲਾਂ ਹਰਪ੍ਰੀਤ ਜੀ, ਤੁਹਾਡੇ ਪੰਜਾਬੀ ਚੈਨਲ ਦੇ ਸਰੋਤਿਆਂ ਨੂੰ ਔਰ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ ਫਤਿਹ ਜੀ। ਰਣਧੀਰ ਜੀ, ਫਿਰ ਸਵਾਲ ਤੇ ਸਵਾਲ ਦੇਖੋ ਹੈ ਨਾ, ਹਰ ਵਾਰ ਕਹਿ ਦਿੰਦੇ ਨੇ, ਇੱਕ ਵਾਰ ਤਾਂ ਕਹਿੰਦੇ ਮੈਂ ਪ੍ਰਧਾਨਗੀ ਨਹੀਂ ਲੈਣੀ। ਜੇ ਤੁਸੀਂ ਪ੍ਰਧਾਨਗੀ ਨਹੀਂ ਲੈਣੀ ਸੀ ਫਿਰ ਤੁਸੀਂ ਪਿੱਛੇ ਹਟ ਜਾਂਦੇ। ਉਦਣ ਕਹਿੰਦੇ ਬੜੀ ਮੀਟਿੰਗ ਕਾਫੀ ਦੇਰ ਚੱਲੀ ਹੈ, ਤੁਸੀਂ ਦੇਖਿਆ ਹੀ ਹੋਣਾ, ਤੇ ਫਿਰ ਪ੍ਰਧਾਨਗੀ ਲੈਣ ਲੱਗੇ ਪਿੱਛੇ ਨਹੀਂ ਹਟੇ, ਕਹਿੰਦੇ ਮੈਂ ਪ੍ਰਧਾਨ ਬਣਾਂਗਾ। ਤੇ ਫਿਰ ਡਰਾਮਾ ਨਾ ਨਾ ਸਿਆਸੀ ਡਰਾਮਾ ਨਾ ਖੇਡੋ ਨਾ ਫਿਰ।
ਹਰਪ੍ਰੀਤ ਜੀ, ਗੱਲ ਇਸ ਤਰ੍ਹਾਂ ਹੈ, ਪੰਜ ਸੌ ਸੱਠ ਡੈਲੀਗੇਟ ਸੀਗੇ ਜਿਨ੍ਹਾਂ ਦੀ ਚੋਣ ਚੋਣ ਕਰਨੀ ਸੀਗੀ, ਪਰੰਤੂ ਮਤਲਬ ਅਕਾਲੀ ਦਲ ਨੇ, ਜੇ ਮੈਂ ਅਕਾਲੀ ਦਲ ਨਹੀਂ ਕਹੂੰ ਇਹਨੂੰ, ਇਹ ਬਾਦਲ ਦਾ ਜਿਹੜਾ ਧੜਾ ਹੈ, ਉਹ ਧੜੇ ਨੇ ਮਖੌਲ ਬਣਾਤਾ ਸ਼੍ਰੋਮਣੀ ਅਕਾਲੀ ਦਲ ਦਾ, ਕਿਉਂਕਿ ਇਹ ਜਿਹੜੀ ਪਾਰਟੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ ਅਤੇ ਇਹ ਪਾਰਟੀ ਦਾ ਕੰਮ ਚੋਣਾਂ ਲੜਨਾ ਨਹੀਂ ਸੀ, ਇਹਦਾ ਕੰਮ ਸੀ ਸ਼੍ਰੋਮਣੀ ਕਮੇਟੀ ਦੀ ਰੱਖਿਆ ਕਰਨਾ ਔਰ ਮਜ਼ਦੂਰ ਦੀ, ਗਰੀਬ ਦੀ, ਮੁਲਾਜ਼ਮ ਦੀ ਬਾਂਹ ਫੜਨਾ।
ਜੀ ਹਾਂਜੀ ਜੀ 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 ਹਾਂਜੀ ਹਾਂ ਹਾਂਜੀ ਹਾਂਜੀ ਜੀ ਜੀ ਜੀ
ਅਸੀਂ ਉਹ ਪਾਸਾ ਛੱਡ ਕੇ ਇੱਕ ਪਰਿਵਾਰ ਦੀ ਪਾਰਟੀ ਬਣਾਤੀ।
ਜੀ
ਜਿਸ ਤਰ੍ਹਾਂ ਇੱਕ ਕੰਪਨੀ ਚੱਲਦੀ ਹੈ, ਉਹਦਾ ਡਾਇਰੈਕਟਰ ਬਣਦਾ ਹੈ, ਉਹਦਾ ਐਮ ਡੀ ਹੁੰਦਾ, ਉਹਦਾ ਸੀ ਈ ਓ ਹੁੰਦਾ, ਇਸ ਤਰ੍ਹਾਂ ਦਾ ਸਿਸਟਮ ਬਣਾ ਲਿਆ ਆਪਾਂ ਨੇ।
ਹਾਂਜੀ ਹਾਂਜੀ ਜੀ ਜੀ ਜੀ
ਹੁਣ ਇਹ ਕਹਿੰਦੇ ਡੈਮੋਕ੍ਰੈਟਿਕ ਤਰੀਕੇ ਨਾਲ ਚੋਣ ਕੀਤੀ ਹੈ।
ਜੀ
ਪਹਿਲੀ ਗੱਲ ਤਾਂ ਭਰਤੀ ਕਿਤੇ ਹੋਈ ਨਹੀਂ, ਕਿਸੇ ਪਿੰਡ ਜਾ ਕੇ ਪਤਾ ਕਰ ਲਓ ਕਿਤੇ ਭਰਤੀ ਹੋਈ ਪਈ, ਕਿੰਨੇ ਸਬੂਤ ਆ ਗਏ, ਕਿਤੇ ਲਿਸਟਾਂ ਲਈ ਬੈਠੇ ਨੇ, ਕੋਈ ਵੋਟਰ ਤੇ ਲਿਸਟਾਂ ਭਰ ਰਿਹਾ ਬੈਠਾ, ਕਿਤੇ ਲਿਸਟਾਂ ਭਰ ਰਿਹਾ, ਪੈਸੇ ਇਕੱਠੇ ਕਰ ਲਏ।
ਹਾਂਜੀ ਅੱਛਾ ਹਾਂਜੀ ਹਾਂਜੀ ਜੀ
ਸਤਾਈ ਲੱਖ ਦੀ ਭਰਤੀ ਕਹਿੰਦਾ ਹੋ ਗਈ। ਇਹ ਕਿਉਂ ਨਹੀਂ ਸਤਾਈ ਹਜ਼ਾਰ ਡੈਲੀਗੇਟ ਦਾ ਜਿਹੜੀ ਲਿਸਟ ਹੈ ਉਹ ਵੈਬਸਾਈਟ 'ਤੇ ਪਾਉਣ ਦੇ ਵੀ ਡੈਲੀਗੇਟ ਬਣੇ ਨੇ, ਅਤੇ ਫਿਰ ਕੋਈ ਡੈਲੀਗੇਟ ਨਹੀਂ ਬਣਿਆ।
ਹਾਂਜੀ ਹਾਂਜੀ
ਹੁਣ ਪੰਜ ਸੌ ਸੱਠ ਡੈਲੀਗੇਟ ਬਣਾਏ, ਉਹ ਅਧਿਕਾਰ ਲੈ ਲਏ ਸੁਖਬੀਰ ਬਾਦਲ ਨੇ, ਪਰ ਡੈਲੀਗੇਟ ਸੁਖਬੀਰ ਬਾਦਲ ਨੇ ਬਣਾ ਲਏ, ਫਿਰ ਉਹ ਡੈਲੀਗੇਟ ਸੁਖਬੀਰ ਬਾਦਲ ਪ੍ਰਧਾਨ ਬਣ ਗਿਆ।
ਹਾਂ
ਇਹਦਾ ਕੋਈ ਚੱਕਰ ਹੀ ਨਹੀਂ ਸੀਗਾ, ਉਹ ਤਾਂ ਪਹਿਲੀ ਪ੍ਰਧਾਨ ਸੀਗਾ, ਕਾਗਜ਼ਾਂ ਪਿੱਛੇ ਪਹਿਲੇ ਪ੍ਰਧਾਨ ਸੀਗਾ, ਪਿੱਠ ਦੇ ਪ੍ਰਧਾਨ ਵੀ ਉਹੀ ਕਰ ਰਿਹਾ ਸੀਗਾ।
ਹਾਂ
ਇਹ ਮੈਂ ਸਮਝਦਾ ਜਿਵੇਂ ਇੱਕ ਪਿੰਡ ਦਾ ਸਰਪੰਚ ਹੁੰਦਾ ਹੈ, ਉਹ ਤਾਂ ਹੁੰਦਾ ਸਾਰੇ ਪਿੰਡ ਦਾ ਸਰਪੰਚ, ਇੱਕ ਹੁੰਦਾ ਘਰ ਦਾ ਲਾਣੇਦਾਰ।
ਹਾਂਜੀ ਅੱਛਾ ਜੀ ਹਾਂਜੀ ਹਾਂਜੀ
ਇਹਦਾ ਘਰ ਦਾ ਲਾਣੇਦਾਰ ਦੁਬਾਰਾ ਬਣਿਆ, ਪਾਰਟੀ ਦਾ ਪ੍ਰਧਾਨ ਹੀ ਬਣਿਆ ਸੁਖਬੀਰ ਸਿੰਘ ਬਾਦਲ, ਘਰ ਦਾ ਲਾਣੇਦਾਰ ਬਣਿਆ ਦੁਬਾਰਾ।
ਜਿਵੇਂ ਤੁਸੀਂ ਕਿਹਾ ਵੀ ਹੈ ਨਾ ਛੱਬੀ ਸੌ ਸਤਾਈ ਸੌ ਹੈ ਨਾ ਭਰਤੀ ਕੀਤੀ ਗਈ, ਅਸੀਂ ਮੰਨਦੇ ਹਾਂ, ਹਾਂ ਸਤਾਈ ਲੱਖ ਸੌਰੀ।
ਸਤਾਈ ਲੱਖ, ਸਤਾਈ ਲੱਖ।
ਇਹ ਸਵਾਲ ਹੀ ਉੱਠਿਆ ਸੀ ਵੀ ਇੰਨੇ ਤਾਂ ਫਾਰਮ ਛਪੇ ਵੀ ਨਹੀਂ ਸੀ ਤੇ ਤੁਸੀਂ ਇੰਨੀ ਭਰਤੀ ਦਿਖਾ ਕਿਵੇਂ ਦਿੱਤੀ? ਇਹ ਵਿਰੋਧੀ ਧਿਰਾਂ ਨੇ ਸਵਾਲ ਉਠਾਏ ਹੈ ਜੀ ਇਹ।
ਨਹੀਂ, ਮੈਂ ਕਹਿੰਦਾ ਬਣ ਸਕਦੇ, ਭਰਤੀ ਹੋ ਸਕਦੀ ਹੈ, ਪਰੰਤੂ ਸਿਸਟਮ ਹੈ ਜਦੋਂ ਅਕਾਲ ਤਖਤ ਸਾਹਿਬ ਤੋਂ ਹੁਕਮ ਹੈ, ਸਿੰਘ ਸਾਹਿਬਾਨ ਨੇ
ਜੀ ਜੀ ਹੂੰ ਜੀ ਜੀ ਇੱਕ ਮਿੰਟ ਰਣਧੀਰ ਜੀ, ਆਪਣੇ ਨਾਲ ਆਪਣੇ ਇੱਕ ਦਰਸ਼ਕ ਨੇ, ਤੁਹਾਨੂੰ ਵੀ ਜਾਣਦੇ ਨੇ, ਰਜਿੰਦਰ ਸਿੰਘ ਜੀ ਡਾਕਟਰ ਮਾਨਸਾ ਤੋਂ, ਉਹ ਉਹ ਵੀ ਤੁਹਾਡੇ ਗੱਲਬਾਤ ਕਰਨਗੇ, ਲਾਈਨ ਤੇ ਲੈ ਲੈਂਦੇ ਆ।
ਲਓ ਜੀ ਲਓ।
ਰਜਿੰਦਰ ਜੀ, ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਤੁਸੀਂ ਮੈਨੂੰ ਹਰ ਵਾਰ ਕਹਿੰਦੇ ਸੀ ਵੀ ਰਣਧੀਰ ਜੀ ਨਾਲ ਮੇਰੀ ਗੱਲ ਕਰਾਓ, ਗੱਲ ਕਰਾਓ। ਅੱਜ ਸਪੈਸ਼ਲ ਸਾਡੇ ਗੈਸਟ ਨੇ, ਮੁੱਦਾ ਵੀ ਸੁਖਬੀਰ ਸਿੰਘ ਬਾਦਲ ਤੇ ਹੈ, ਕੀ ਕਹਿਣਾ ਚਾਹੋਗੇ
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਇਹਨਾਂ ਨੂੰ
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਤੇ ਸਾਰੇ ਚੈਨਲ ਨੂੰ, ਚੈਨਲ ਦੀ ਟੀਮ ਨੂੰ ਜੀ।
ਜੀ?
ਤੇ ਜਿਹੜੇ ਇਹ ਗੱਲ ਕੀ ਗੱਲ ਵਿਸ਼ਾ ਚੱਲ ਰਿਹਾ ਸੁਖਬੀਰ ਬਾਦਲ ਦੀ ਪ੍ਰਧਾਨਗੀ ਵਾਲਾ?
ਹਾਂਜੀ, ਇਹ ਅਸੀਂ ਚਰਚਾ ਕਰ ਰਹੇ ਹਾਂ ਵੀ ਸੁਖਬੀਰ ਸਿੰਘ ਬਾਦਲ ਦੇ ਬਾਰੇ ਖਾਸ ਚਰਚਾ ਕਰ ਰਹੇ ਹਾਂ ਵੀ ਦੇਖੋ ਦੁਬਾਰਾ ਇਹ ਕਹਿੰਦੇ ਵੀ ਜੋ ਰਣਧੀਰ ਰੱਖੜਾ ਨੇ ਹੁਣ ਤੱਕ ਕਿਹਾ ਵੀ ਸਤਾਈ ਲੱਖ ਫਾਰਮ ਯਾਨੀ ਕਿ ਕਹਿੰਦੇ ਭਰਤੀ ਸੀ ਕਰ ਲਈ, ਤੇ ਡੈਲੀਗੇਟਸ ਬੈਠੇ ਸੀ ਉੱਥੇ, ਕਹਿੰਦੇ ਵੀ ਯਾਨੀ ਕਿ ਆਪ ਹੀ ਪ੍ਰਧਾਨ ਬਣ ਗਏ, ਯਾਨੀ ਪ੍ਰਧਾਨ ਤਾਂ ਪਹਿਲੇ ਹੀ ਸੀਗੇ, ਇੱਕ ਫਾਰਮੈਲਿਟੀ ਕੀਤੀ ਗਈ, ਦਿਖਾਵਾ, ਯਾਨੀ ਲੋਕਾਂ ਨੂੰ ਜੋੜਨ ਲਈ ਆਪਣੇ ਆਪ ਨੂੰ।
ਹਾਂਜੀ, ਦੇਖੋ ਜੀ,
ਇਹ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਂ ਤਾਂ ਠੀਕ ਹੈ, ਇਹੀ ਗੱਲ ਹੈ ਜੀ ਰੱਖੜਾ ਸਾਹਿਬ। ਦੇਖੋ, ਜਿਹੜੀ ਅੱਡੋ ਆਪਣੀ ਸਮਝ ਹੈ ਵੀ ਜਿਹੜਾ ਹੁਕਮਨਾਮਾ ਸੀ ਦੋ ਦਸੰਬਰ ਵਾਲਾ,
ਹਾਂਜੀ
ਉਹ ਉਹਦੇ ਮੁਤਾਬਕ ਤਾਂ ਇਹ ਕੰਮ ਨਹੀਂ ਹੋਇਆ। ਤੇ ਜਿਹੜਾ ਪੰਥ ਨੂੰ ਪ੍ਰਵਾਨਿਤ, ਜਿਹੜੇ ਆਪਾਂ ਅੱਗੇ ਕਹਿੰਦੇ ਸੀ ਵੀ ਲੀਡਰਸ਼ਿਪ ਪੰਥ ਨੂੰ ਪ੍ਰਵਾਨਿਤ ਹੋਵੇ, ਜੇ ਉਹ ਮਤਲਬ ਚੁਣੀ ਜਾਂਦੀ ਹੁਕਮਨਾਮਿਆਂ ਦੇ ਮੁਤਾਬਕ ਤਾਂ ਵੱਧ ਪੰਜਾਬ ਦੇ ਲਈ, ਪੰਜਾਬ ਦੀ ਜਨਤਾ ਦੇ ਲਈ ਤੇ ਖਾਸ ਕਰਕੇ ਸਿੱਖ ਸਮਾਜ ਦੇ ਲਈ ਵੱਧ ਵਧੀਆ ਗੱਲ ਹੋਣੀ।
ਡਾਕਟਰ ਸਾਹਿਬ, ਤੁਹਾਡੀ ਚਿੰਤਾ ਬਿਲਕੁਲ ਸਹੀ ਹੈ। ਮੈਂ ਸਮਝਦਾ ਇਹ ਜੋ ਸੁਖਬੀਰ ਸਿੰਘ ਬਾਦਲ ਬਣਿਆ ਹੈ, ਇਹ ਤਾਂ ਮੈਂ ਪਹਿਲਾਂ ਹੀ ਕਿਹਾ, ਮੈਂ ਤਾਂ ਜਿਵੇਂ ਪਿੰਡ ਦਾ ਇੱਕ ਸਰਪੰਚ ਹੁੰਦਾ ਨਾ, ਇਹਦਾ ਸਰਪੰਚ ਵੀ ਨਹੀਂ ਬਣਿਆ, ਇਹ ਤਾਂ ਕਿ ਘਰ ਦਾ ਇੱਕ ਲਾਣੇਦਾਰ ਬਣਿਆ ਦੁਬਾਰੇ।
ਹਾਂਜੀ,
ਸੁਖਬੀਰ ਸਿੰਘ ਬਾਦਲ ਨੇ ਆਪ ਪਹਿਲਾਂ ਪਹਿਲਾਂ ਡੈਲੀਗੇਟ ਬਣਾ ਲਏ, ਫਿਰ ਡੈਲੀਗੇਟ ਆਪ ਪ੍ਰਧਾਨ ਬਣ ਗਿਆ।
ਮਤਲਬ ਇਹ ਤਾਂ ਇਹ ਗੱਲ ਹੋਈ ਜੀ, ਮਤਲਬ ਵੀ ਪਹਿਲਾਂ ਮੈਂ ਤੁਹਾਨੂੰ ਚੁਣ ਦਿੰਦਾ, ਤੁਸੀਂ ਮੈਨੂੰ ਚੁਣ ਦਿਓ, ਹਨਾ।
ਬਸ ਇਹ ਗੱਲ, ਇਹੀ ਇਹੀ ਗੱਲ ਮੈਂ ਕਹੀ ਹੈ
ਨਹੀਂ ਨਹੀਂ ਡਾਕਟਰ ਸਾਹਿਬ, ਮੇਰੇ ਮਨ 'ਚ ਇੱਕ ਜੈਨ ਸਵਾਲ ਹੈ, ਫਿਰ ਫਿਰ ਡਰਾਮਾ ਕਿਉਂ ਕੀਤਾ? ਪਹਿਲਾਂ ਤਾਂ ਇਹ ਛੇ ਮਹੀਨੇ ਪਹਿਲਾਂ ਕਹਿ ਰਹੇ ਸੀ, ਕਹਿੰਦੇ ਚੀਮਾ ਸਾਨੂੰ ਕਹਿੰਦੇ ਮੈਂ ਪ੍ਰਧਾਨਗੀ ਲੈਣੀ ਨਹੀਂ, ਕਹਿੰਦੇ ਮੈਂ ਸ਼੍ਰੋਮਣੀ ਅਕਾਲੀ ਦਲ ਉੱਪਰ ਜਾ ਕੇ ਆਣਾ। ਫਿਰ ਜੇ ਤੁਸੀਂ ਡਰਾਮਾ, ਉਹ ਡਰਾਮਾ ਹੀ ਸੀਗਾ, ਫਿਰ ਤੁਸੀਂ ਪ੍ਰਧਾਨਗੀ ਲੈਣ ਲੱਗੇ ਪਿੱਛੇ ਵੀ ਨਹੀਂ ਹਟੇ।
ਦੇਖੋ ਜੀ, ਜਿਹੜੇ ਇਹ ਹੁੰਦੇ ਨੇ ਸਿਆਸੀ ਪੈਂਤਰੇ, ਹਨਾ, ਇਹਦੇ ਵਿੱਚ ਮਤਲਬ ਕਹਿਣ ਦੀਆਂ ਕੁਛ, ਕਮਾਉਣ ਦੀਆਂ ਕੁਛ ਗੱਲਾਂ ਹੁੰਦੀਆਂ ਨੇ, ਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਨਾ ਜੀ, ਇਹ ਮਤਲਬ ਦੂਸਰੀਆਂ ਪਾਰਟੀਆਂ ਨਾਲੋਂ ਵੱਖਰਾ ਹੈ।
ਜੀ ਜੀ ਜੀ
ਇਹਦੀ ਹੋਂਦ ਇਸ ਤਰੀਕੇ ਨਾਲ ਬਣਾਈ ਗਈ ਸੀ ਵੀ ਇਹ ਮਜਲੂਮਾਂ ਦੀ ਰੱਖਿਆ ਕਰੇ, ਮਤਲਬ ਹਾਂ, ਸੱਤਾ ਸੁੱਖ ਦਾ ਆਨੰਦ ਮਾਣਨ ਵਾਸਤੇ ਨਹੀਂ ਬਣਾਈ ਸੀ।
ਜੀ ਜੀ ਇਹੀ ਇਹੀ ਗੱਲ ਰੱਖੜਾ ਸਾਹਿਬ ਨੇ ਕਹੀ ਹੈ।
ਚਲੋ ਕਾਂਗਰਸ ਵਾਲੇ ਕੁਛ ਕਰੀ ਜਾਣ, ਬੀਜੇਪੀ ਵਾਲੇ ਕੁਛ ਕਰੀ ਜਾਣ, ਝਾੜੂ ਵਾਲੇ ਕੁਛ ਕਰੀ ਜਾਣ, ਉਹ ਗੱਲ ਵੱਖਰੀ ਹੈ।
ਹਾਂ ਜੀ।
ਪਰ ਜਿਹੜੇ ਮਤਲਬ ਇਹਦੇ ਵਿੱਚ ਆਪਾਂ ਗੁਰੂ ਸਾਹਿਬ ਦਾ ਨਾਂ ਲੈਂਦੇ ਆ, ਅਕਾਲ ਤਖਤ ਸਾਹਿਬ ਦਾ ਨਾਂ ਲੈਂਦੇ ਆ,
ਡਾਕਟਰ ਸਾਹਿਬ।
ਜੀ ਜੀ ਜੀ
ਤੇ ਫਿਰ ਆਪਾਂ ਸਿਆਸਤ ਕਰਦੇ ਆ ਕੁਰਸੀ ਪਿੱਛੇ।
ਜੀ
ਮਤਲਬ ਇਹ ਕੁਰਸੀ, ਜਿਹੜੀਆਂ ਦੂਜੀਆਂ ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਦਾ ਸਭ ਤੋਂ ਵੱਡਾ ਮੇਨ ਪਰਪਸ ਹੁੰਦਾ ਹੈ ਕੁਰਸੀ।
ਜੀ
ਵੀ ਸ਼੍ਰੋਮਣੀ ਅਕਾਲੀ ਦਲ ਦਾ ਮੇਨ ਪਰਪਸ ਹੈ ਪੰਥ ਦੀ ਸੇਵਾ।
ਜੀ ਸਹੀ ਗੱਲ ਹੈ।
ਤੇ ਜੇ ਪੰਥ ਦੀ ਸੇਵਾ ਨੂੰ ਪਿੱਛੇ ਕਰਕੇ ਆਪਾਂ ਕੁਰਸੀ ਨੂੰ ਪਹਿਲ ਦੇ ਦਈਏ, ਤਾਂ ਫਿਰ ਮਤਲਬ ਹੈ ਜਿਹੜਾ ਇਸ ਚੀਜ਼ ਦੇ ਉੱਤੇ ਫਰਕ ਪੈਂਦਾ।
ਡਾਕਟਰ ਸਾਹਿਬ, ਇਸ ਤਰ੍ਹਾਂ ਹੈ ਵੀ ਜਦੋਂ ਦੋ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ
ਹਾਂ
ਹਾਂਜੀ,
ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਭਾ ਨੇ ਫੈਸਲਾ ਸੁਣਾਇਆ ਸੀ, ਉਹਦੇ ਤਾਂ ਇਹ ਕਿਹਾ ਸੀ ਜਿਹੜੀ ਸਾਹਮਣੇ ਲੀਡਰਸ਼ਿਪ ਖੜੀ ਹੈ ਉਹ ਨੈਤਿਕ ਆਧਾਰ ਗਵਾ ਚੁੱਕੀ ਹੈ, ਇਹ ਉਹਨਾਂ ਨੈਤਿਕ ਅਧਿਕਾਰ ਹੈ ਨਹੀਂ ਬਣਨ ਦਾ ਕੋਈ। ਉਹਨੇ ਕਿਹਾ ਨਵੀਂ ਭਰਤੀ ਕਰਕੇ ਨਵੀਂ ਲੀਡਰਸ਼ਿਪ ਉਭਾਰੋ ਤਾਂ ਕਿ ਛੇ ਮਹੀਨੇ 'ਚ ਦੁਬਾਰੇ ਅਕਾਲੀ ਦਲ ਦਾ ਨੂੰ ਖੜਾ ਕਰ ਸਕੇ ਸਕੀਏ। ਉਹ ਹੁਣ ਪੰਜ ਮੈਂਬਰੀ ਕਮੇਟੀ ਹੈਗੀ, ਭਰਤੀ ਕਰ ਰਹੀ ਹੈ, ਤੇ ਉਹ ਭਰਤੀ ਹੋਣ ਤੋਂ ਬਾਅਦ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਨਵਾਂ ਚੁਣਾਂਗੇ।
ਤੁਹਾਨੂੰ ਇਹ ਸਾਰੀ ਇੱਕ ਗੱਲ ਇਹ ਮੈਨੂੰ ਇਹ ਜਾਂਦਾ ਹੈ ਵੀ ਇਹਦੇ ਵਿੱਚ ਕੋਈ ਏਜੰਸੀ ਤਾਂ ਨਹੀਂ ਕੰਮ ਕਰ ਰਹੀ ਵੀ ਤਾਂ ਕਿ ਸਿੱਖ ਸਮਾਜ ਹੈ ਜਿਹੜਾ ਇਹਨੂੰ ਖੇਰੂ ਖੇਰੂ ਕੀਤਾ ਜਾ ਸਕੇ।
ਨਹੀਂ ਨਹੀਂ ਡਾਕਟਰ ਸਾਹਿਬ, ਤੁਸੀਂ ਤੁਸੀਂ ਸਿਆਣੇ ਹੋ ਬਹੁਤ। ਜਿਹੜਾ ਪਰਮਜੀਤ ਸਿੰਘ ਸਰਨਾ ਹੈ ਉਹ ਕਾਂਗਰਸ ਦਾ ਨਹੀਂ ਹੈਗਾ, ਉਹ ਕਾਂਗਰਸ ਦਾ ਛੱਡਿਆ ਹੋਇਆ ਵਿੱਚ, ਅੱਜ ਕੱਲ੍ਹ ਸਭ ਕੁਝ ਸਰਨਾ ਹੀ ਕਰ ਰਿਹਾ।
ਹਾਂਜੀ
ਇਹਦਾ ਇਹਨਾਂ 'ਚ ਇੰਦਰਾ ਗਾਂਧੀ ਦੀ ਰੂਹ ਆ ਗਈ,
ਹਾਂ
ਹਾਂਜੀ, ਮੈਂ ਅੱਜ ਸੋਚੀ ਮੈਂ ਅੱਜ ਸੋਚੀ ਜਾਂਦਾ ਸੀਗਾ ਜੀ।
ਇਹਦਾ ਇਹਦਾ ਉਹੀ ਕੰਮ ਕਰ ਰਹੇ ਨੇ ਹੁਣ ਪਹਿਲਾਂ ਵਾਲਾ। ਜਿਸ ਤਰ੍ਹਾਂ ਜਥੇਦਾਰ ਜਿਸ ਤਰ੍ਹਾਂ ਜਥੇਦਾਰ ਨੂੰ ਹਟਾਇਆ, ਰਾਤ ਨੂੰ ਜਥੇਦਾਰ ਨੂੰ ਚੋਰੀ ਛਿਪੇ ਉਹਦਾ ਪੱਗ ਰੱਖੀ, ਸੇ ਸੇਵਾ ਸੰਭਾਲ ਕਰੀ ਦੋ ਢਾਈ ਵਜੇ ਰਾਤ ਨੂੰ ਗੁਰੂ ਗ੍ਰੰਥ ਸਾਹਿਬ ਦੀ ਉੱਥੇ ਸਵਾਰੀ ਸਵਾਰੀ ਵੀ ਹੈ ਨਹੀਂ ਸੀ, ਪ੍ਰਕਾ ਮਹਾਰਾਜ
ਗੁਰੂ ਗ੍ਰੰਥ ਸਾਹਿਬ ਦੀ ਹਾਂ ਹਾਜ਼ਰੀ
ਹਾਂਜੀ, ਉਹ ਤਾਂ ਚੱਲ ਠੀਕ ਹੈ ਜੀ।
ਪ੍ਰਕਾਸ਼ ਨਹੀਂ ਸੀਗਾ।
ਸਰ ਇੱਕ ਗੱਲ ਇਹ ਹੈ ਜੀ, ਮੈਂ ਹੁਣ ਸੋਚੀ ਜਾਂਦਾ ਸੀਗਾ, ਮੈਂ ਕਿਹਾ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਇਹ ਗੱਲ ਕਹਿੰਦਾ ਥੱਕਦਾ ਨਹੀਂ ਵੀ ਅਸੀਂ ਖੇਤਰੀ ਪਾਰਟੀਆਂ, ਅਸੀਂ ਪੰਜਾਬ ਦੀ ਮਾਂ ਪਾਰਟੀਆਂ, ਜਿਹਨੂੰ ਲੋਕ ਸਮਝਦੇ ਵੀ ਸੀ, ਪਰ ਅੱਜ ਮਤਲਬ ਜਿਹੜਾ ਇਹ ਕੱਲ ਹੋਇਆ ਵੀ ਆਪਾਂ ਨੂੰ ਦਿੱਲੀ ਦੇ ਤਿੰਨ ਬੰਦੇ ਨੇ, ਕਾਂਗਰਸ ਨੂੰ ਸੋਨੀਆ ਜੀ, ਝਾੜੂ ਵਾਲਿਆਂ ਨੂੰ ਸਸੋਦੀਆ ਜੀ ਤੇ ਅਕਾਲੀਆਂ ਨੂੰ ਸਰਨਾ ਜੀ।
ਜੀ,
ਮਤਲਬ ਫਿਰ ਅਸੀਂ ਇਹ ਕਿਵੇਂ ਕਹਿ ਸਕਦੇ ਹਾਂ ਵੀ ਹੁਣ ਇਹ ਸਾਡੀ ਮਾਂ ਪਾਰਟੀ ਹੈ ਜਾਂ ਸਾਡੀ ਖੇਤਰੀ ਪਾਰਟੀ ਹੈ?
ਨਹੀਂ, ਖੇਤਰੀ ਪਾਰਟੀ ਵਾਲੇ ਕੰਮ ਕਿਹੜਾ ਕਰਦੇ ਨੇ ਇਹ ਦੱਸੋ ਸੀ ਨਾ ਜੀ। ਇਹ ਤਾਂ ਜਦੋਂ ਸਰਕਾਰ ਬਣੀ, ਭਾਵੇਂ ਅਸੀਂ ਵਿੱਚ ਸ਼ਾਮਲ ਸੀਗੇ ਸਰਕਾਰ ਦੇ ਉਦੋਂ ਵੀ, ਇਹ ਹੁਣ ਪਤਾ ਗੱਲ ਖੜੀ ਕਿੱਥੇ ਹੈ ਡਾਕਟਰ ਸਾਹਿਬ, ਇੱਕ ਪਾਸੇ ਉਹ ਲੋਕ ਰਹਿ ਗਏ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਕੁੱਟਾਂ ਖਾਧੀਆਂ, ਮਾਰਾਂ ਖਾਧੀਆਂ, ਘਰ-ਬਾਰ ਜਾਇਦਾਦਾਂ ਬਰਬਾਦ ਕੀਤੀਆਂ। ਦੂਜੇ ਪਾਸੇ ਉਹ ਲੋਕ ਨੇ ਜੋ ਰੇਤਾ ਵੇਚਦੇ ਰਹੇ, ਬਜਰੀ ਵੇਚਦੇ ਰਹੇ, ਭੂ ਮਾਫੀਆ, ਨਸ਼ਾ ਮਾਫੀਆ, ਉਹ ਲੋਕ ਇਕੱਠੇ ਹੋ ਗਏ ਵੱਡੀਆਂ ਗੱਡੀਆਂ ਵਾਲੇ।
ਹਾਂਜੀ,
ਅੱਗੇ ਕੁਰਬਾਨੀ ਵਾਲੇ ਲੋਕ ਹੁੰਦੇ ਸੀ ਪਾਰਟੀ ਦੇ ਵਿੱਚ, ਹੁਣ ਕੁਰਬਾਨੀ ਵਾਲੇ 'ਚ ਕੋਈ ਹੈ? ਇਹ ਦੋ ਆ ਆ ਡਾਕਟਰ ਡਾਕਟਰ ਦਲਜੀਤ ਸਿੰਘ ਚੀਮਾ ਹੈ, ਇਹ ਦੋ ਦੀ ਜੇਲ੍ਹ ਕੱਟੀ ਹੈ, ਅੱਜ ਲੀਡਰ ਇਹ ਬਣੇ ਫਿਰਦੇ ਨੇ।
ਕੁਰਬਾਨੀ ਵਾਲੇ ਤਾਂ ਜੀ ਤੁਸੀਂ ਲਾਓ। ਹਾਂ, ਇਹ ਤਾਂ ਦੇਖੋ ਜੀ ਹੁਣ ਤੁਹਾਡੇ ਹਨਾ ਤੁਹਾਡੇ ਲੈਵਲ ਦੇ ਬੰਦੇ ਨੇ, ਹੁਣ ਇਹਨਾਂ ਬਾਰੇ ਅਸੀਂ ਤਾਂ ਕੁਝ ਕੋਈ ਕਮੈਂਟ ਇਹਨਾਂ ਤੇ ਕਰਦੇ ਬਹੁਤ ਚੰਗੇ ਵੀ ਨਹੀਂ ਲੱਗਦੇ।
ਨਹੀਂ, ਅਸੀਂ ਤਾਂ ਕਹਿੰਦੇ ਆ, ਅਸੀਂ ਤਾਂ ਅਸੀਂ ਕੋਈ ਝੂਠ ਥੋੜ੍ਹੀ ਬੋਲਦੇ।
ਅਸੀਂ ਤਾਂ
ਮੈਂ ਕਿਹਾ ਦੱਸੋ,
ਹਾਂ, ਤੁਸੀਂ ਝੂਠ ਨਹੀਂ ਬੋਲਦੇ, ਇਹ ਤਾਂ ਸਭ ਸਾਰੇ ਪੰਥ ਨੂੰ ਪਤਾ ਹੈ ਜੀ। ਜੇ
ਜੀ
ਜਿਹੜਾ ਜਿਹੜਾ ਸਰਵਿਸ ਝਿੰਜਰਾ ਹੈ ਉਹਨੇ ਕਦੇ ਘੰਟੇ ਜੇਲ੍ਹ ਕੱਟੀ ਹੈ?
ਮਤਲਬ ਇਹ ਹਾਂ
ਜਾਂ ਜਾਂ ਯੂਥ ਅਕਾਲੀ ਦਾ ਪ੍ਰਧਾਨ ਹੈ, ਉਹਨੇ ਕਦੇ ਇੱਕ ਘੰਟੇ ਜੇਲ੍ਹ ਕੱਟੀ ਹੈ?
ਜੀ।
ਜਾਂ ਰੋਜੀ ਬਰਗੰਦੀ ਹੈ, ਜਾਂ ਦੂਜਾ ਬੰਟੀ ਰਮਾਣਾ ਹੈ, ਇਹ ਕਦੇ ਜੇਲ੍ਹ 'ਚ ਗਏ ਨੇ?
ਇਹਦਾ ਕਾਕਿਆਂ ਇਹਦਾ ਕਾਕਿਆਂ ਦਾ ਇਹ ਕਾਕਿਆਂ ਦਾ ਦਲ ਹੈ, ਇੱਕ ਧੜੇ ਦੀ ਪ੍ਰਧਾਨਗੀ ਹੈ।
ਸਰ
ਸਮੁੱਚਾ ਪੰਥ ਇਕੱਠਾ ਹੈ। ਸ਼੍ਰੋਮਣੀ ਅਕਾਲੀ ਦਲ ਬਹੁਤ ਤਕੜਾ ਹੋ ਕੇ ਨਿਕਲੇਗਾ। ਚਿੰਤਾ ਨਾ ਇਸ ਗੱਲ ਦੀ ਕਰੋ, ਤੁਹਾਡੀ ਚਿੰਤਾ ਜਾਇਜ਼ ਹੈ। ਸ਼੍ਰੋਮਣੀ ਅਕਾਲੀ ਦਲ ਬਹੁਤ ਤਕੜਾ ਹੋਏਗਾ ਔਰ ਅਕਾਲ ਤਖਤ ਨੂੰ ਸਮਰਪਿਤ ਹੋਏਗਾ।
ਜੀ।
ਸਰ ਇੱਕ ਮਿੰਟ ਸਰ, ਮੈਂ ਅਸੀਂ ਇਹ ਚਾਹੁੰਦੇ ਹਾਂ ਜੀ, ਜਦੋਂ ਨਾ ਮਤਲਬ ਅੱਜ ਤੋਂ ਦੋ ਸੌ ਸਾਲ ਪਹਿਲਾਂ ਮੰਨ ਲਓ ਅਠਾਰਾਂ ਸੌ ਉੱਨੀ ਅਠਾਰਾਂ ਸੌ ਸੱਤਰ ਦੇ ਲਗਭਗ ਵੀ ਚਾਰ ਬੰਦੇ ਈਸਾਈ ਧਰਮ ਦੇ ਵਿੱਚ ਸਿੱਖ ਧਰਮ ਦੇ ਨੂੰ ਤਿਆਗ ਕੇ ਈਸਾਈ ਧਰਮ ਦੇ ਵਿੱਚ ਵਗ ਗਏ ਸੀਗੇ ਚਾਰ ਬੰਦੇ। ਉਦੋਂ ਜੀ ਜਿਹੜੇ ਬੰਦੇ ਪੰਥ ਪ੍ਰਤੀ ਮਤਲਬ ਵਫਾਦਾਰੀ ਵਾਲੇ ਸੀਗੇ, ਉਹਨਾਂ ਨੇ ਆਪਣੀਆਂ ਜਾਇਦਾਦਾਂ ਵੇਚ ਕੇ ਇੱਕ ਮੈਡੀਕਲ ਕਾਲਜ ਬਣਾਇਆ ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ, ਮਤਲਬ ਜੋ ਅੱਜ ਵੀ ਚੱਲ ਰਿਹਾ ਹੈ। ਸਾਨੂੰ ਮਤਲਬ ਉਹ ਕੁਰਬਾਨੀ ਵਾਲੇ ਬੰਦਿਆਂ ਦੀ ਸਾਨੂੰ ਲੋੜ ਹੈ, ਅੱਜ ਪੰਥ ਨੂੰ ਲੋੜ ਹੈ, ਪੰਜਾਬ ਨੂੰ ਲੋੜ ਹੈ। ਖਾਸ ਕਰਕੇ ਚਾਹੇ ਅਸੀਂ ਮਤਲਬ ਸਿੱਖ ਧਰਮ ਨਾਲ ਨਹੀਂ ਸੰਬੰਧ ਰੱਖਦੇ, ਪਰ ਅਸੀਂ ਹਾਂ ਤਾਂ ਪੰਜਾਬੀ, ਸਾਨੂੰ ਵੀ ਲੋੜ ਹੈ ਵੀ।
ਡਾਕਟਰ ਸਾਹਿਬ, ਸਮਾਂ ਸਮਾਂ ਆ ਗਿਆ, ਉਹ ਬਹੁਤ ਜਲਦੀ ਤੁਹਾਨੂੰ ਅਜਿਹਾ ਅਕਾਲੀ ਦਲ ਮਿਲੂਗਾ ਜੋ ਲੋਕਾਂ ਨੂੰ ਸਮਰਪਿਤ ਹੋਏਗਾ, ਗਰੀਬ ਗੁਰਬੇ ਦੀ ਗੱਲ ਕਰੇਗਾ, ਪੰਥ ਦੀ ਗੱਲ ਕਰੇਗਾ, ਪੰਜਾਬ ਦੇ ਹੱਕੀ ਮੰਗਾਂ ਦੀ ਗੱਲ ਕਰੇਗਾ, ਸਾਡੇ ਦਰਿਆਈ ਪਾਣੀਆਂ ਦੀ ਗੱਲ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ, ਚੰਡੀਗੜ੍ਹ ਦਾ ਮਸਲਾ ਤੇ ਭਾਖੜਾ ਡੈਮ ਦਾ ਮਸਲਾ, ਜਿੰਨੇ ਮਸਲੇ ਨੇ ਉਹਨਾਂ ਨੂੰ ਅਕਾਲੀ ਦਲ ਉਠਾਏਗਾ।
ਧੰਨਵਾਦ ਜੀ।
ਡਾਕਟਰ ਸਾਹਿਬ, ਮੈਂ ਤੁਹਾਨੂੰ ਇੱਕ ਅਪਡੇਟ ਦੇਣਾ ਚਾਹੁੰਦਾ, ਪਲੀਜ਼, ਮੈਂ ਭੁੱਲ ਜਾਵਾਂਗਾ। ਤੁਹਾਨੂੰ ਪਤਾ ਹੈ ਕਿ ਕਈ ਕਈ ਨੇਤਾ ਸ਼੍ਰੋਮਣੀ ਅਕਾਲੀ ਦਲ ਤੋਂ ਸਿਰਫ ਸੁਖਬੀਰ ਸਿੰਘ ਬਾਦਲ ਦੇ ਕਰਕੇ ਨਾਰਾਜ਼ ਹੋਏ ਨੇ। ਤੁਹਾਨੂੰ ਦੱਸ ਦੇਣਾ ਕਿ ਸਾਡੇ ਜਿਹੜੇ ਸੁਰਜੀਤ ਸਿੰਘ ਰੱਖੜਾ ਜੀ ਹੈ, ਸਾਬਕਾ ਕੈਬਨਿਟ ਮੰਤਰੀ, ਉਹ ਵੀ ਹੁਣ ਯਾਨੀ ਕਿ ਸਾਰਿਆਂ ਨੂੰ ਬਾਗੀ ਕਹਿੰਦਾ। ਮੇਰੀ ਗੱਲ ਧਿਆਨ ਨਾਲ ਸੁਣਿਓ, ਮੈਂ ਕੀ ਕਹਿਣਾ ਚਾਹੁੰਦਾ, ਦਰਸ਼ਕਾਂ ਨੂੰ ਕੀ ਦੱਸਣਾ ਚਾਹੁੰਦਾ।
ਹਾਂਜੀ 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 ਹਾਂਜੀ।
ਤੇ ਨਾ ਇਹ ਇਹਨਾਂ ਨੂੰ ਬਾਗੀ ਕਿਹਾ ਜਾਂਦਾ, ਕਹਿੰਦੇ ਇਹ ਜੋ ਮਰਜ਼ੀ ਕਰ ਲੈਣ, ਇਹ ਸਾਡੇ ਬਰਾਬਰ ਨਹੀਂ ਖੜੇ ਉਸਦੇ। ਪਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਪਿਛਲੀਆਂ ਨੌ ਰੈਲੀਆਂ, ਰੱਖੜਾ ਨੌ ਰੈਲੀਆਂ ਹੋ ਗਈਆਂ ਨਾ ਆਪਣੀਆਂ, ਨੌ ਰੈਲੀਆਂ ਹੋ ਗਈਆਂ, ਔਰ ਨੌ ਰੈਲੀਆਂ ਦੇ ਵਿੱਚੋਂ ਚਾਰ ਜਗ੍ਹਾ ਤਾਂ ਐਸੀਆਂ ਸੀ ਜਿਹੜੀਆਂ ਕਿ ਸੁਖਬੀਰ ਸਿੰਘ ਬਾਦਲ ਦਾ ਗੜ੍ਹ ਸੀਗੀਆਂ। ਉਹਦੇ ਵਿੱਚ ਇਹਨਾਂ ਦੀ ਪਾਰਟੀ ਯਾਨੀ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਸੁਖਬੀਰ ਸਿੰਘ ਬਾਦਲ ਖੁਦ ਹੈਰਾਨ ਹੋਏ ਨੇ ਇਸ ਗੱਲ ਨੂੰ ਦੇਖ ਕੇ, ਮੰਨਦੇ ਹੋ?
ਦੇਖੋ ਜੀ, ਜਿਹੜਾ ਇਹ ਹੈ ਨਾ ਮਤਲਬ ਸਿੱਖ ਦੀ ਸੋਚ ਇੱਕ ਵੱਡੀ ਸੋਚ ਦਾ ਮਾਲਕ ਹੁੰਦਾ ਸੀ ਸਿੱਖ।
ਜੀ ਜੀ।
ਜਿਹੜੇ ਅੱਜ ਬਦਕਿਸਮਤੀ ਪੰਜਾਬ ਦੀ ਇਹ ਹੈ ਵੀ ਜਿਹੜੇ ਸਿੱਖ ਦੀ ਲੀਡਰਸ਼ਿਪ ਆਪਦੇ ਆਪ ਨੂੰ ਸਿੱਖ ਕਹਾਉਂਦੇ ਨੇ, ਜਿਹੜੇ ਉਹ ਧੜਿਆਂ ਦੇ ਵਿੱਚ ਵੰਡੇ ਗਏ ਤੇ ਉਹ ਮਤਲਬ ਸਿੱਖੀ ਪ੍ਰਤੀ ਸਮਰਪਿਤ ਨਹੀਂ ਰਹੇ, ਉਹ ਕੁਰਸੀ ਨੂੰ ਸਮਰਪਿਤ ਹੋ ਗਏ, ਜਿਹਦੇ ਕਰਕੇ ਉਹ ਨਿੱਜਤਾ ਨੂੰ ਪਹਿਲ ਦੇਣ ਲੱਗੇ ਤੇ ਦੂਜੇ ਨੂੰ ਉਹ ਬਰਦਾਸ਼ਤ ਨਹੀਂ ਕਰਦੇ, ਚਾਹੇ ਉਹ ਵੱਧ ਮਤਲਬ ਗੁਰੂ ਸਾਹਿਬ ਦਾ ਨਾਮ ਲੈਂਦਾ ਹੋਵੇ, ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਵੱਧ ਚੱਲਦਾ ਹੋਵੇ, ਮਤਲਬ ਉਸ ਚੀਜ਼ ਨੂੰ ਉਹ ਬਰਦਾਸ਼ਤ ਨਹੀਂ ਕਰਦੇ।
ਜੀ ਜੀ, ਜੀ ਜੀ,
ਜਿਹੜੀਆਂ ਗੱਲਾਂ ਉਹ ਕਰਦੇ ਨੇ ਉਹਨਾਂ ਨੂੰ ਪੰਥ ਨਹੀਂ ਬਰਦਾਸ਼ਤ ਕਰਦਾ।
ਜੀ ਜੀ। ਤੁਹਾਡੀ ਤੁਹਾਡੀ ਗੱਲ ਦਾ ਜਵਾਬ ਤੁਹਾਡੀ ਗੱਲ ਦਾ ਜਵਾਬ ਨਾ ਵਧੀਆ ਤਰੀਕੇ ਨਾਲ ਰਣਧੀਰ ਜੀ ਦੇਣਗੇ, ਕਿਉਂਕਿ ਇਹ ਬਹੁਤ ਮੇਰੇ ਤੋਂ ਪੁਰਾਣੇ ਨੇ, ਇਹ ਜਵਾਬ ਦੇਣਗੇ, ਕਿਉਂਕਿ ਇਹਨਾਂ ਜਿਹੜੀ ਪਾਰਟੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨ ਰਹੀ ਹੈ।
ਹਾਂਜੀ ਮੰਨ
ਡਾਕਟਰ ਸਾਹਿਬ, ਇਸ ਤਰ੍ਹਾਂ ਹੈ, ਜੋ ਤੁਹਾਡੇ ਸੁਝਾਅ ਵੀ ਅਸੀਂ ਲਵਾਂਗੇ ਬਾਅਦ ਚ।
ਹਾਂਜੀ
ਅਸੀਂ ਜੋ ਸੰਵਿਧਾਨ ਬਣਾਉਣ ਲੱਗੇ ਆ ਨਾ ਜੀ, ਉਹਦੇ ਵਿੱਚ ਇੱਕ ਪਰਿਵਾਰ 'ਚ ਇੱਕ ਬੰਦਾ ਹੀ ਰਾਜਨੀਤੀ ਰਹੂਗਾ, ਕੋਈ ਟਿਕਟ ਦੋ ਨਹੀਂ ਮਿਲਣਗੀਆਂ। ਜਿਹੜਾ ਬੰਦਾ ਧਾਰਮਿਕ ਚੋਣ ਲੜੂਗਾ ਉਹ ਸਿਆਸੀ ਪਾਸੇ ਕੋਈ ਅਹੁਦਾ ਨਹੀਂ ਲਊਗਾ, ਸਿਆਸਤ ਵਾਲੇ ਪਾਸੇ ਉਹ ਧਰਮ ਦੀ ਗੱਲ ਕਰੇਗਾ। ਤੇ ਇੱਕ ਜਿਹੜਾ ਪਾਰਟੀ ਦਾ ਪ੍ਰਧਾਨ ਹੋਏਗਾ, ਭਾਵੇਂ ਉਹ ਜ਼ਿਲ੍ਹੇ ਦਾ ਪ੍ਰਧਾਨ ਹੋਵੇ, ਭਾਵੇਂ ਪੰਜਾਬ ਦਾ ਪ੍ਰਧਾਨ ਹੋਵੇ, ਭਾਵੇਂ ਸਰਕਲ ਦਾ ਪ੍ਰਧਾਨ ਹੋਵੇ, ਉਹ ਕੋਈ ਚੋਣ ਨਹੀਂ ਲੜੇਗਾ। ਪ੍ਰਧਾਨ ਜਿਹੜਾ ਹੋਏਗਾ ਮੁੱਖ ਮੰਤਰੀ ਦਾ ਕੈਂਡੀਡੇਟ ਨਹੀਂ ਹੋਏਗਾ। ਇਸ ਕਰਕੇ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਤੁਹਾਡੇ ਵਰਗੇ ਭਰਾਵਾਂ ਦੀ ਜ਼ਰੂਰਤ ਹੈ, ਤੁਹਾਡਾ ਸਹਿਯੋਗ ਜ਼ਰੂਰ ਲਵਾਂਗੇ।
ਦੇਖੋ ਜੀ, ਆਪਾਂ ਤਾਂ ਹਾਜ਼ਰ ਹਾਂ, ਅਸੀਂ ਤਾਂ ਤੁਹਾਡੇ ਚਰਨਾਂ ਦੀ ਧੂਲ ਹਾਂ। ਤੇ ਗੱਲ ਕਰ ਇਹ ਹੈ ਵੀ ਮਤਲਬ ਅਸੀਂ ਚਾਹੁੰਦੇ ਹਾਂ ਵੀ ਸਿੱਖ ਸਮਾਜ ਹੈ ਜਿਹੜਾ ਉਹ ਬੁਲੰਦੀਆਂ ਛੂਹੇ, ਪਰ ਕੁਝ ਲੋਕ ਮਤਲਬ ਕੀ ਹੈ ਨਾ ਜੀ, ਬਸਤਰ ਹੋਰ ਪਾ ਕੇ ਉਹਨਾਂ ਦੀ ਸੋਚ ਕੁਝ ਹੋਰ ਹੈ।
ਜੀ।
ਸਾਨੂੰ ਬੜਾ ਦੁੱਖ ਆਉਂਦਾ ਇਸ ਗੱਲ ਦਾ ਵੀ ਚਾਹੇ ਮਤਲਬ ਅਸੀਂ ਸਿੱਖ ਸਮਾਜ ਦੇ ਨਾਲ ਸੰਬੰਧਿਤ ਬੰਦੇ ਦੇ ਰਾਜ ਦੇ ਵਿੱਚ ਰਹਿ ਕੇ ਰਾਜੀ ਹਾਂ, ਅਸੀਂ ਨਹੀਂ ਚਾਹੁੰਦੇ ਵੀ ਕੋਈ ਹੋਰ ਇੱਥੇ ਹੋਵੇ। ਗੱਲ ਕਰ ਕਿਉਂਕਿ ਉੱਥੇ ਗੁਰੂ ਸਾਹਿਬ ਦੀ ਗੱਲ ਹੋਵੇ, ਅਕਾਲ ਤਖਤ ਦੀ ਮਰਿਆਦਾ ਹੋਵੇ, ਅਕਾਲ ਤਖਤ ਸਾਹਿਬ ਨੂੰ ਮੰਨਣ ਵਾਲੇ ਲੋਕ ਹੋਣ, ਗੁਰੂ ਦੇ ਭੈ 'ਚ ਰਹਿਣ ਵਾਲੇ ਲੋਕ, ਉਹਨਾਂ ਦੀ ਅਸੀਂ ਇੰਤਜ਼ਾਰ ਦੇ ਵਿੱਚ ਬੈਠੇ ਹਾਂ। ਪ੍ਰਮਾਤਮਾ ਅੱਗੇ ਬੇਨਤੀ ਅਰਦਾਸ ਵੀ ਇਹੀ ਕਰਦੇ ਹਾਂ ਵੀ ਸਾਨੂੰ ਇਹੋ ਜਿਹਾ ਸਮਾਂ ਜਲਦੀ ਦਿਖਾ ਪ੍ਰਮਾਤਮਾ, ਵੀ ਜਿਹੜਾ ਤੇਰੇ ਭੈ ਦੇ ਵਿੱਚ ਰਹਿਣ ਵਾਲਾ ਬੰਦਾ ਸਾਡੇ ਤੇ ਰਾਜ ਕਰੇ।
ਜੀ ਵਾਹਿਗੁਰੂ ਬਖਸ਼ਿਸ਼ ਕਰੇ, ਤੁਹਾਡੀਆਂ ਸ਼ੁਭ ਕਾਮਨਾਵਾਂ ਸਾਡੇ ਨਾਲ ਰਹਿਣ, ਤੁਹਾਨੂੰ ਇਹੋ ਜਿਹੇ ਕਲਰ ਬਣਾ ਕੇ ਦੇਵਾਂਗੇ।
ਧੰਨਵਾਦ, ਧੰਨਵਾਦ।
Thank you ਜੀ, thank you.
ਸੋ ਰੱਖੜਾ, ਜਿਵੇਂ ਕਿ ਇਹ ਆਪਣੇ ਦਰਸ਼ਕ ਵੀ ਨੇ, ਪੱਤਰਕਾਰ ਆਪਣੇ ਸਹਿਯੋਗੀ ਵੀ ਨੇ, ਬਹੁਤ ਵਧੀਆ ਗੱਲ ਇਹ ਇਹਨਾਂ ਨੂੰ ਕੋਈ ਮੁੱਦਾ ਇਹਦਾ ਬਹੁਤ ਵਧੀਆ ਨੌਲੇਜ ਰੱਖਦੇ ਨੇ ਹਰ ਮੁੱਦੇ ਤੇ। ਮੇਰੇ ਮਨ ਦੇ ਵਿੱਚ ਕੁਝ ਸਵਾਲ ਉੱਠਦੇ ਨੇ। ਦੇਖੋ, ਤੁਹਾਡੀ ਰੈਲੀ ਬਹੁਤ ਵਧੀਆ ਸਮਰਥਨ ਮਿਲ ਰਿਹਾ, ਅਸੀਂ ਖਬਰਾਂ ਨਸ਼ਰ ਵੀ ਕੀਤੀਆਂ, ਵਧੀਆ ਗੱਲਬਾਤ ਹੈ।
ਬਹੁਤ ਧੰਨਵਾਦ ਜੀ।
ਤੇ ਉਹ ਗੱਲ ਆ ਜਾਂਦੀ ਹੈ, ਉਸ ਦਿਨ ਸੁਰਜੀਤ ਸਿੰਘ ਰੱਖੜਾ ਜੀ ਨੇ ਇਹ ਗੱਲ ਕਹੀ ਸੀ ਵੀ ਸ਼੍ਰੋਮਣੀ ਜੇਕਰ ਸੁਖਬੀਰ ਆਏਗਾ ਤਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਹੋਏਗਾ। ਮੰਨਦੇ ਹੋ? ਇਹ ਤੁਹਾਨੂੰ ਯਾਦ ਹੋਣਾ ਦਸ ਦਿਨ ਪਹਿਲਾਂ।
ਨਹੀਂ, ਉਹ ਤਾਂ ਹੈ ਉਹ ਗੱਲ ਨਾ ਜੀ।
ਪਰ ਪਰ ਦੇਖੋ, ਕੱਲ ਨੂੰ ਜੇਕਰ ਤੁਹਾਨੂੰ ਸੀਟਾਂ ਮਿਲਦੀਆਂ, ਜੋ ਸਾਰ ਜੋ ਦੇਖੋ ਦਿਖ ਰਿਹਾ ਸਾਨੂੰ, ਜੇ ਤੁਹਾਡੇ ਦਸ ਬੰਦੇ ਜਿੱਤਦੇ ਨੇ, ਤੁਹਾਨੂੰ ਸੁਖਬੀਰ ਸਿੰਘ ਬਾਦਲ ਕਹਿ ਦੇਣ ਵੀ ਰਣਧੀਰ ਜੀ ਮੈਂ ਆਉਣਾ ਚਾਹੁੰਦਾ, ਪ੍ਰਧਾਨਗੀ ਤੁਸੀਂ ਲਓ, ਤੁਸੀਂ ਉਹਨਾਂ ਨੂੰ ਐਕਸੈਪਟ ਕਰੋਗੇ?
ਗੱਲ ਪਤਾ ਕੀ ਹੈ ਜੀ, ਗੱਲ ਨਾ ਕੁਰਸੀ ਦੀ ਗੱਲ ਹੈ, ਨਾ ਮੁੱਖ ਮੰਤਰੀ ਦੀ ਗੱਲ ਹੈ, ਨਾ ਮਿਨਿਸਟਰੀ ਦੀ ਗੱਲ ਹੈ।
ਜੀ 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 ਜੀ
ਰੌਲਾ ਤਾਂ ਸਿਰਫ ਸਿਧਾਂਤਾਂ ਦਾ ਹੈ। ਜੋ ਸਿਧਾਂਤ ਛੱਡ ਛੱਡ ਤੇ ਉਹਨੇ, ਜਿਹਨੇ ਸਿਧਾਂਤਾਂ ਨੂੰ ਨਹੀਂ ਮੰਨਦਾ, ਅਕਾਲ ਤਖਤ ਤੋਂ ਜਾ ਕੇ ਹੁਣ ਮਾਫੀ ਦੁਬਾਰੇ ਮੰਗਦਾ, ਜਿਹਨੇ ਗਲਤੀਆਂ ਕੀਤੀਆਂ ਨੇ, ਆਹ ਬਜਰ ਗੁਨਾਹ ਕਰ ਲਿਆ ਕੱਲ੍ਹ ਉਹਨੇ ਚੋਣ ਕਰਕੇ।
ਜੀ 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 ਹਾਂਜੀ ਹਾਂ
ਜੇ ਇੱਕ ਵਾਰ ਭਰਤੀ ਹੋ ਰਹੀ ਹੈ, ਅਕਾਲ ਤਖਤ ਦਾ ਹੁਕਮ ਹੈ, ਉਹ ਹੁਕਮ ਦੀ ਪਾਲਣਾ ਨਹੀਂ ਕਰਦੇ, ਤੇ ਉਹਨਾਂ ਬੰਦਿਆਂ ਨਾਲ ਸਮਝੌਤਾ ਕਿੱਦਾਂ ਹੋ ਸਕਦਾ?
ਜੀ।
ਕਦੇ ਵੀ ਨਹੀਂ ਹੋ ਸਕਦਾ।
ਕਿਉਂਕਿ ਦੇਖੋ, ਜਿਵੇਂ ਤੁਸੀਂ ਗੱਲ ਕਰ ਰਹੇ ਜਥੇਦਾਰਾਂ ਦੀ ਹੈ ਨਾ, ਬੜਾ ਵਧੀਆ ਤੁਸੀਂ ਗੱਲ ਕੀਤੀ। ਉਦੋਂ ਸਾਨੂੰ ਵੀ ਦੁੱਖ ਲੱਗਿਆ, ਮੈਂ ਲਗਾਤਾਰ ਪੰਜ ਛੇ ਦਿਨ ਲਾਈਵ ਕਰਦਾ ਰਿਹਾ, ਕਿਉਂਕਿ ਆਪਣੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਹੈ ਨਾ, ਐਜੀਪੀ ਸੰਸਥਾ ਹੈ, ਬੜੀ ਸ਼੍ਰੋਮਣੀ ਅਕਾਲੀ ਦਲ ਦਾ ਨਾਲ ਅਟੈਚ ਵੀ ਹੈ। ਚਲੋ, ਤੇ ਦੇਖੋ ਆਪਣੇ ਸ਼੍ਰੀ ਪਵਿੱਤਰ ਧਰਤੀ ਹੈ ਗੁਰੂਆਂ ਦੀ, ਉੱਥੇ ਹੈ ਨਾ ਕੱਲਾ ਭਾਰਤ ਦੀ, ਦੇਸ਼ਾਂ ਵਿਦੇਸ਼ਾਂ ਤੋਂ ਲੋਕ ਮੱਥਾ ਟੇਕਣ ਆਉਂਦੇ ਨੇ। ਤੇ ਜਦੋਂ ਦੋ ਦਿਨ ਬਾਅਦ ਕੰਮ ਹੋਣ ਲੱਗ ਗਿਆ ਜਥੇਦਾਰ ਸਾਹਿਬ ਦਾ, ਕਦੇ ਕੋਈ ਲਾ ਰਿਹਾ ਜੀ, ਕਦੇ ਕੋਈ ਲਾ ਰਿਹਾ, ਪੰਜ ਮੈਂਬਰੀ ਕਮੇਟੀ ਬਣੀ। ਉੱਥੇ ਇੱਕ ਸਵਾਲ ਬੜਾ ਰਣਧੀਰ ਜੀ, ਮੈਂ ਤੁਹਾਡੇ ਤੋਂ ਸਾਫ਼ ਨਿਡਰ ਨਿਰਪੱਖ ਜਵਾਬ ਚਾਹੁੰਦਾ। ਬੜੇ ਵੱਡੇ ਵੱਡੇ ਬੰਦੇ ਮਨਾਣਗੇ ਧਾਮੀ ਸਾਹਿਬ ਨੂੰ, ਤੁਹਾਨੂੰ ਯਾਦ ਹੋਣਾ, ਕਿਸੇ ਦੇ ਕਹਿਣ ਤੇ ਨਹੀਂ ਮੰਨੇ। ਸੁਖਬੀਰ ਬਾਦਲ ਜੀ ਜਾਂਦੇ ਆ, ਪੰਜ ਮਿੰਟ ਗੱਲ ਕਰਦੇ ਆ, ਉਹ ਹਾਂ ਕਰ ਦਿੰਦੇ ਆ, ਠੀਕ ਹੈ ਜੀ ਮੈਂ ਆ ਗਿਆ।
ਗੱਲ ਤਾਂ ਇਹੀ ਹੈ ਨਾ ਜੀ, ਰੌਲਾ ਤਾਂ ਇਹੀ ਗੱਲ ਦਾ, ਚਾਪਲੂਸੀ ਦੀ ਲੜਾਈ ਰਹਿ ਗਈ ਰਾਜਨੀਤੀ।
ਜੀ। ਜੀ।
ਇਹ ਲੋਕ ਚਾਪਲੂਸੀ ਕਰਦੇ ਨੇ ਸੁਖਬੀਰ ਸਿੰਘ ਬਾਦਲ ਦੀ, ਵੀ ਜਿੰਨੀ ਅਸੀਂ ਚਾਪਲੂਸੀ ਕਰ ਲਾਂਗੇ ਸ਼ਾਇਦ ਓਨੇ ਵੱਡੇ ਬਣ ਜਾਣਗੇ।
ਜੀ ਜੀ ਜੀ
ਇਹ ਉਹਨੂੰ ਭੁਲੇਖਾ।
ਜੀ।
ਜਿਹਦੇ ਅਕਾਲ ਤਖਤ ਸਾਹਿਬ ਦੀ ਗੱਲ ਹੈ, ਉੱਥੇ ਬੰਦਿਆਂ ਦੀ ਕਿੱਥੇ ਗੱਲ ਰਹਿ ਗਈ ਜੀ?
ਜੀ।
ਜਿਹੜੇ ਦੋ ਤਰੀਕ ਨੂੰ ਫੈਸਲੇ ਉੱਥੋਂ ਹੋਏ ਸੀ ਨਾ ਜੀ, ਦੋ ਦਸੰਬਰ ਨੂੰ ਦੋ ਹਜ਼ਾਰ ਚੌਵੀ ਨੂੰ, ਉਦੋਂ ਜਿਹੜਾ ਨੌਜਵਾਨ ਪੀੜ੍ਹੀ ਹੈ ਉਹਨੂੰ ਤਾਂ ਪਤਾ ਨਹੀਂ ਸੀਗਾ ਵੀ ਅਕਾਲ ਤਖਤ ਸਾਹਿਬ ਦੀ ਕੀ ਮਹਾਨਤਾ ਹੈ।
ਹਾਂਜੀ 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 ਜੀ।
ਦੇਸ਼ਾਂ ਵਿਦੇਸ਼ਾਂ 'ਚ ਗੱਲਾਂ ਹੋਣ ਲੱਗੀਆਂ ਸੀਗੀਆਂ ਵੀ ਐਡਾ ਵੱਡਾ ਤਖਤ ਹੈ ਸਿੱਖਾਂ ਕੋਲੇ, ਜਿਹੜਾ ਕਿਸੇ ਵੀ ਵੱਡੇ ਤੋਂ ਵੱਡੇ ਬੰਦੇ ਨੂੰ ਸਾਹਮਣੇ ਖੜਾ ਕਰਕੇ ਸਜ਼ਾ ਦੇ ਸਕਦਾ।
ਹਾਂ।
ਕਿੱਡਾ ਬੜਾ ਨਾਂ ਉੱਚਾ ਹੋਇਆ ਸੀਗਾ, ਕਿੱਡੀ ਵੱਡੀ ਗੱਲ ਬਣੀ ਸਿੱਖਾਂ ਦੀ, ਤਖਤ ਦੀ ਮਰਿਆਦਾ ਦੀ ਗੱਲ ਕਿਹੜੀ ਹੋ ਗਈ ਸੀ। ਪਰ ਚਾਰ ਦਿਨਾਂ ਬਾਅਦ ਰੋਲ ਤਾਂ ਇਹਨਾਂ ਨੇ ਮੰਨ ਵੀ ਲਈਆਂ ਗਲਤੀਆਂ, ਬਾਅਦ 'ਚ ਮੁੱਕਰ ਵੀ ਗਏ, ਬਾਅਦ 'ਚ ਕਹਿਣ ਲੱਗੇ ਅਸੀਂ ਤਾਂ ਵੈਸੇ ਮੰਨ ਗਏ ਸੀ।
ਹਾਂਜੀ। ਰਣਧੀਰ ਜੀ, ਤੁਹਾਨੂੰ ਸਰ ਇਹ ਲੱਗਦਾ ਨਹੀਂ ਵੀ ਜਿਹੜੀਆਂ ਐਸਜੀਪੀਸੀ ਦੀਆਂ ਚੋਣਾਂ ਨਹੀਂ ਹੋ ਰਹੀਆਂ ਕਾਫੀ ਟਾਈਮ ਤੋਂ, ਹੈ ਨਾ, ਉਹ ਵੀ ਇੱਕ ਮੁੱਖ ਕਾਰਨ ਹੈ, ਚੋਣਾਂ ਹੋਣੀਆਂ ਚਾਹੀਦੀਆਂ।
ਇਹਨੂੰ ਗਿਆਰਾਂ ਗਿਆਰਾਂ ਸਾਲ ਹੋ ਗਏ ਚੋਣ ਹੋਈਆਂ ਨੂੰ,
ਹਾਂ, ਉਹੀ ਕਹਿਣਾ, ਬਹੁਤ ਟਾਈਮ ਲੰਘ ਗਿਆ ਜੀ ਦੇਖੋ।
ਪੰਜ ਪੰਜ ਸਾਲਾਂ ਬਾਅਦ ਚੋਣ ਹੋਣੀ ਚਾਹੀਦੀ ਹੈ। ਨਹੀਂ ਉਹ ਵੀ ਕਾਰਨ ਨਹੀਂ, ਉਹ ਤਾਂ ਹੁਣ ਜਿਹੜੇ ਉੱਥੇ ਫੈਸਲੇ ਕਰ ਰਹੇ ਨੇ ਉਹਦਾ ਅਧਿਕਾਰ ਨਹੀਂ ਰੱਖਦੇ, ਐਗਜ਼ੈਕਟਿਵ ਕਮੇਟੀ ਅਧਿਕਾਰ ਨਹੀਂ ਰੱਖਦੀ ਕਰਨ ਦਾ, ਵੀ ਉਹਦਾ ਟਾਈਮ ਟੱਪਿਆ ਉਹਨਾਂ ਦਾ।
ਹਾਂਜੀ ਹਾਂਜੀ ਜੀ ਜੀ
ਇਸ ਕਰਕੇ ਚੋਣ ਜਲਦੀ ਹੋਣੀ ਚਾਹੀਦੀ ਹੈ, ਸਾਡੀ ਇਹ ਵੀ ਮੁੱਖ ਮੰਗ ਹੈ ਅਤੇ ਅਸੀਂ ਇਹਦੇ ਲਈ ਤਰੱਦਦ ਵੀ ਕਰਾਂਗੇ ਕਿ ਚੋਣ ਕਰਾ ਕੇ ਕਰਾਈ ਜਾਵੇ ਜਲਦੀ।
ਜੀ। ਤੇ ਚਲੋ, ਤਾਂ ਮੈਨੂੰ ਇੱਕ ਅੰਤ ਵੀ ਜਾਂਦਿਆਂ ਦੇ ਇੱਕ ਜਵਾਬ ਦਿਓ, ਜੋ ਸਾਡੇ ਲੋਕ ਕਮੈਂਟ ਕਰਨ ਵਧੀਆ, ਆਪਣੀ ਆਪਣਾ ਪੁਰਾਣਾ ਵੀ ਵਧੀਆ ਚੱਲਿਆ ਸੀ, ਉਹ ਉੱਥੇ ਬਹੁਤ ਵਧੀਆ ਕਮੈਂਟ ਕੀਤੇ ਸੀ, ਤੇ ਮੈਨੂੰ ਇਹ ਗੱਲ ਦਾ ਸੱਚ ਤੇ ਸੱਚਾ ਪੂਰਾ ਜਵਾਬ ਦਿਓ ਕਿ ਕੀ ਸੁਖਬੀਰ ਬਾਦਲ ਦੇ ਵਾਪਸ ਪ੍ਰਧਾਨ ਬਣਨ ਦੇ ਨਾਲ ਪਾਰਟੀ ਉੱਥੇ ਜਿਹੜੇ ਪੁਰਾਣੇ ਲੀਡਰ ਹੈ ਹਜੇ ਵੀ ਹੈਗੇ ਨੇ, ਉਹ ਨਾਲ ਖੜਨਗੇ ਕਿ ਇੱਕ ਦਿਖਾਵਾ ਹੋ ਰਿਹਾ ਹੈ? ਦੇਖੋ, ਨੁਕਸਾਨ ਲੋਕਾਂ ਦਾ ਹੋ ਰਿਹਾ, ਲੋਕ ਨਾ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਖੇਤਰੀ ਪਾਰਟੀ ਮੰਨਦੇ ਨੇ, ਪੁਰਾਣੀ ਪਾਰਟੀ ਸਭ ਤੋਂ।
ਹਰਪ੍ਰੀਤ, ਗੱਲ ਇਸ ਤਰ੍ਹਾਂ ਹੈ, ਜਿਹੜੀ ਕੱਲ੍ਹ ਚੋਣ ਹੋਈ ਆ ਨਾ ਜੀ, ਉਹ ਤਾਂ ਮਾਨਤਾ ਪ੍ਰਾਪਤ ਹੈ ਨਹੀਂ।
ਜੀ। ਹਾਂਜੀ ਹਾਂਜੀ ਜੀ।
ਉਹ ਠੀਕ ਹੈ, ਸੰਵਿਧਾਨ ਤੱਕ ਉਹਨੇ ਸੰਵਿਧਾਨ ਕਾਗਜ਼ਾਂ ਜੋ ਮਰਜ਼ੀ ਕਰ ਲਿਆ ਹੋਇਆ, ਪਰ ਨਾ ਉਹਨਾਂ ਨੇ ਸਿੱਖਾਂ ਨੇ ਮੰਨਿਆ, ਨਾ ਲੋਕਾਂ ਨੇ ਮੰਨਿਆ।
ਹਾਂਜੀ ਹਾਂਜੀ ਜੀ। ਜੀ।
ਕੱਲ੍ਹ ਕਿੰਨੇ ਵਿਰੋਧ ਹੋ ਗਿਆ ਖਾੜ ਦੇ ਵਿੱਚ, ਸਮੁੱਚਾ ਅਕਾਲੀ ਦਲ ਜ਼ਿਲ੍ਹੇ ਦਾ, ਸਰਕਲ ਦੇ ਪ੍ਰਧਾਨ, ਸਾਬਕਾ ਚੇਅਰਮੈਨ ਸਭ ਛੱਡ ਕੇ ਇਹਨਾਂ ਨੇ ਅਸਤੀਫੇ ਦੇ ਕੇ ਪੰਜ ਮੈਂਬਰੀ ਕਮੇਟੀ ਨਾਲ ਲੱਗੇ।
ਹਾਂਜੀ ਹਾਂਜੀ ਜੀ ਜੀ ਜੀ
ਹੋਰ ਕਿਤੇ ਬਹੁਤ ਵਿਰੋਧ ਹੋ ਰਿਹਾ। ਹਾਲ ਦੋ ਚਾਰ ਤੁਸੀਂ ਦੇਖਿਓ ਹੁੰਦਾ ਕੀ ਹੈ।
ਜੀ
ਇਸ ਕਰਕੇ ਇਹਨਾਂ ਨੂੰ ਕਿਸੇ ਨੇ ਪ੍ਰਵਾਨ ਨਹੀਂ ਕਰਨਾ ਹੈ।
ਜੀ।
ਇਹਨਾਂ ਦੀ ਆਪਣੀ ਲੜਾਈ ਬਹੁਤ ਜ਼ਿਆਦਾ ਹੈ।
ਜੀ।
ਉੱਥੇ ਮਜੀਠੀਆ ਸਾਹਿਬ ਕੀ ਬੋਲ ਰਹੇ, ਤੁਸੀਂ ਖੜ੍ਹੇ ਦੇਖਿਆ ਸਟੇਜ ਉੱਪਰ ਕੀ ਹੋ ਰਿਹਾ ਸੀਗਾ ਦਲਜੀਤ ਚੀਮੇ ਨਾਲ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਕਰਕੇ ਇਹਨਾਂ ਦੀ ਆਪਣੀ ਲੜਾਈ ਹੈ, ਨਾ ਇਹਨਾਂ ਕੋਲ ਹੁਣ ਲੀਡਰ ਕੋਈ ਲਿਆ।
ਹਾਂਜੀ।
ਇਹ ਲੀਡਰ ਦਾ ਹੈਗਾ ਤਾਂ ਪਰਿਵਾਰ, ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਇਹ ਅਕਾਲੀ ਦਲ ਤਾਂ ਬਣਿਆ ਹੀ ਹੈ ਨਹੀਂ, ਨਾ ਅਕਾਲੀ ਦਲ ਦਾ ਪ੍ਰਧਾਨ ਬਣਿਆ ਕੋਈ, ਇਹਦਾ ਇੱਕ ਪਰਿਵਾਰ ਦਾ ਇੱਕ ਮੁਖੀ ਸੀ, ਉਹ ਮੁਖੀ ਬਣਿਆ ਦੁਬਾਰਾ ਦੁਬਾਰਾ ਪਰਿਵਾਰ ਦਾ ਮੁਖੀ ਬਣਿਆ ਇੱਕ।
ਜੀ ਜੀ ਜੀ। ਦੁਬਾਰਾ ਇੱਕ ਫਾਰਮੈਲਿਟੀ ਕੀਤੀ ਗਈ। ਤੇ ਇੱਕ ਹੋਰ ਗੱਲ, ਜੇਕਰ ਤੁਹਾਡੀ ਜਿੰਨੇ ਵੀ ਕੈਂਡੀਡੇਟ ਨੇ ਜਿਨ੍ਹਾਂ ਨੂੰ ਵਧੀਆ ਸਮਰਥਨ ਮਿਲ ਰਿਹਾ ਹੈ ਨਾ, ਮਿਲ ਰਿਹਾ ਮੈਂ ਮੰਨਦਾ, ਤੇ ਕੀ ਤੁਹਾਡੀ ਜਿਹੜੀ ਕੱਲ੍ਹ ਨੂੰ ਕਮੇਟੀ ਬਣੇਗੀ, ਦੇਖੋ ਕੈਂਡੀਡੇਟ ਤੁਹਾਡੇ ਵੀ ਜਿੱਤਣਗੇ, ਇਹਦੇ ਕੋਈ ਉਹ ਨਹੀਂ ਹੈ, ਫਿਰ ਜਿਹੜੀ ਤੁਹਾਡੀ ਪਾਰਟੀ ਹੁਣ ਗੱਲ ਕਰ ਰਹੀ ਹੈ ਜਿਹਦੇ ਕਰਕੇ ਲੋਕ ਪਸੰਦ ਕਰ ਰਹੇ ਹੈ, ਮੈਂ ਦੇਖਿਆ ਤੁਹਾਡੀਆਂ ਰੈਲੀਆਂ, ਕੀ ਤੁਸੀਂ ਉਹ ਗੱਲ ਤੇ ਸਟੈਂਡ ਰੱਖੋਗੇ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ 'ਤੇ ਸਾਡੀ ਪਾਰਟੀ ਚੱਲ ਰਹੀ ਹੈ, ਜੋ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਕਹਿ ਰਹੀ ਹੈ ਕਿ ਉੱਥੇ ਦੇਖੋ ਜਿੱਤਣ ਤੋਂ ਪਹਿਲਾਂ ਭਗਵੰਤ ਮਾਨ ਬੜਾ ਕੋਈ ਕਹਿੰਦਾ ਸੀਗਾ, ਕਿ ਉਹ ਤੁਹਾਡਾ ਸਟੈਂਡ ਰਹੇਗਾ?
ਦੇਖੋ, ਸਿੱਖ ਦਾ ਮੁੱਢਲਾ ਫਰਜ਼ ਬਣਦਾ ਔਰ ਫਰਜ਼ ਹੈ ਵੀ।
ਜੀ ਜੀ ਜੀ
ਸਾਡੇ ਲਈ ਅਕਾਲ ਤਖਤ ਸਾਹਿਬ ਸਭ ਤੋਂ ਸਰਵਉੱਚ ਹੈਗਾ, ਅਸੀਂ ਉਹਨੂੰ ਮੰਨਦੇ ਹਾਂ, ਮੰਨਦੇ ਰਹਾਂਗੇ, ਇਹ 'ਚ ਕੋਈ ਦੋ ਰਾਵਾਂ ਨਹੀਂ ਹਨ।
ਜੀ ਜੀ
ਹਰਿਮੰਦਰ ਸਾਹਿਬ ਸਾਡੇ ਲਈ ਪਵਿੱਤਰ ਸਥਾਨ ਹੈ।
ਜੀ ਹਾਂ।
ਅਕਾਲ ਤਖਤ ਸਾਹਿਬ ਤੋਂ ਅਸੀਂ ਸੇਧ ਲੈ ਕੇ ਤੁਰਦੇ ਹਾਂ, ਉੱਥੋਂ ਦੇ ਹੁਕਮਨਾਮਿਆਂ ਨੂੰ ਇਹਨਾਂ ਨੂੰ ਲਾਗੂ ਕਰਾਉਣ ਵਾਸਤੇ ਅਸੀਂ ਲੱਗੇ ਹੋਏ ਹਾਂ, ਉਹ ਅਸੀਂ ਕਰਾ ਰਹੇ ਹਾਂ, ਉਹੀ ਮੰਨਾਂਗੇ ਜੋ ਅਸੀਂ ਸੰਵਿਧਾਨ ਦੇਵਾਂਗੇ। ਸੰਵਿਧਾਨ ਮੁਤਾਬਕ ਅਸੀਂ ਪਰਿਵਾਰਵਾਦ ਨੂੰ ਖਤਮ ਕਰਾਂਗੇ।
ਜੀ ਜੀ।
ਰਿਸ਼ਤੇ ਅੱਜ ਤਾਂ ਹੁਣ ਸੋ ਬਾਹਰ ਸੋਲਾਂ ਮਿਨਿਸਟਰ ਹੁੰਦੇ ਸੀ ਤੇ ਸੱਤ ਬਾਦਲ ਪਰਿਵਾਰ ਦੇ ਘਰ ਦੇ ਹੁੰਦੇ ਸੀ, ਤੇ ਪੰਜ ਛੇ ਬੀਜੇਪੀ ਲੈ ਪੰਜ ਬੀਜੇਪੀ ਲੈ ਜਾਂਦੀ ਸੀ, ਬਾਕੀ ਦੇ ਚਾਰ ਪੰਜ ਰਹਿ ਜਾਂਦੇ ਸੀ।
ਹਾਂਜੀ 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 ਹਾਂਜੀ।
ਇਸ ਕਰਕੇ ਅਸੀਂ ਪਰਿਵਾਰਵਾਦ ਦੇ ਵਿੱਚੋਂ ਅਕਾਲੀ ਦਲ ਨੂੰ ਕੱਢਣਾ ਚਾਹੁੰਦੇ ਹਾਂ, ਤਾਂ ਕਿ ਲੋਕਾਂ ਦਾ ਤੇ ਪੰਥ ਦਾ ਅਕਾਲੀ ਦਲ ਬਣੇ, ਉਹ ਪੰਥਕ ਸਿਧਾਂਤਾਂ ਚੱਲੇ, ਇਹ ਅਸੀਂ ਅਕਾਲੀ ਦਲ ਬਣਾ ਕੇ ਲੋਕਾਂ ਸਾਹਮਣੇ ਆਓ।
ਜੀ। ਗੱਲਾਂ ਇੱਕ ਇਹ ਵੀ ਆ ਰਿਹਾ, ਮੈਂ ਕਰਨਾ ਚਾਹੁੰਦਾ ਪਰ ਹੁਣ ਮੈਂ ਕਰਾਂਗਾ, ਲਾਈਵ ਚੱਲ ਰਿਹਾ ਤੇ ਇਹ ਵੀ ਸਾਹਮਣੇ ਆ ਰਿਹਾ ਕਿ ਵੀ ਤੁਹਾਡੇ ਵੀ ਬੀਜੇਪੀ ਨਾਲ ਦੁਬਾਰਾ ਸਮਝੌਤੇ ਦੇ ਚਾਂਸ ਲੱਗ ਰਹੇ ਨੇ।
ਨਹੀਂ ਨਹੀਂ, ਸਾਡੀ ਕੋਈ ਗੱਲ ਨਹੀਂ ਹੈਗੀ ਬੀਜੇਪੀ ਨਾਲ, ਇਹ ਤਾਂ ਸਿਰਫ ਕੇਵਲ ਤੇ ਕੇਵਲ ਬਾਦਲ ਨੇ।
ਜੀ। ਹੂੰ
ਜਦੋਂ ਤੁਸੀਂ ਤਾਂ ਬੱਚੇ ਸੀ, ਜਦੋਂ ਪੰਥ ਦੇ ਜਹੇ ਗੁਰਚਰਨ ਸਿੰਘ ਟੌਹੜਾ ਵੱਖਰੇ ਹੋਏ,
ਹਾਂਜੀ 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 ਹਾਂਜੀ
ਜਿਹੜਾ ਬੰਦਾ ਬਾਦਲਾਂ ਨੂੰ ਛੱਡਦਾ ਸੀਗਾ ਇਹ ਟੈਗ ਲਾਉਂਦੇ ਸੀ, ਟੌਹੜੇ ਦੇ ਟੈਗ ਲਾਇਆ ਵੀ ਇਹ ਕਾਂਗਰਸ ਦੀ ਬੀ ਟੀਮ ਹੈ, ਇਹ ਕਾਂਗਰਸ ਨਾਲ ਰਲਿਆ ਹੋਇਆ।
ਹੂੰ ਓਕੇ ਹਾਂਜੀ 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 ਹਾਂਜੀ
ਆ ਹੁਣ ਤੀ ਨਵੀਂ ਗੱਲ ਖੋਲ੍ਹ ਲਈ, ਹੁਣ ਨਵੀਂ ਚੱਕ ਲਿਆ, ਜਿਹੜਾ ਇਹਨੂੰ ਛੱਡਦਾ ਜਿਹੜੇ ਕਹਿੰਦੇ ਨੇ ਇਹ ਬੀਜੇਪੀ ਦਾ ਏਜੰਟ ਹੈ, ਬੀਜੇਪੀ ਨਾਲ ਰਲਿਆ ਹੋਇਆ।
ਹਾਂ, ਹੁਣ ਹੁਣ ਤੁਹਾਡੇ ਲੱਗ ਰਿਹਾ, ਤੁਹਾਡੇ ਟੈਗ ਲੱਗ ਗਿਆ ਉਹ।
ਇਹ ਨਹੀਂ ਸਭ ਦੀ ਲਾਉਂਦੇ ਨੇ।
ਹਾਂਜੀ ਹਾਂਜੀ
ਜਿਹੜਾ ਇਹਨਾਂ ਜੇ ਮੈਂ ਉਹਨਾਂ ਨਾਲ ਆ ਫਿਰ ਮੈਂ ਦੁੱਧ ਧੋਤਾ, ਜੇ ਮੈਂ ਛੱਡ ਗਿਆ ਫਿਰ ਮੈਂ ਦੂਜੀ ਪਾਰਟੀ ਏਜੰਟ ਹਾਂ।
ਹਾਂ,
ਇਹ ਤਾਂ ਉਹਨਾਂ ਨੇ ਸੁਭਾਅ ਬਣਾ ਲਿਆ।
ਸਹੀ ਗੱਲ।
ਅਸਲ 'ਚ ਉਹਨਾਂ ਕੋਲ ਮੁੱਦਾ ਕੋਈ ਹੈ ਨਹੀਂ, ਮੁੱਦਾ ਹੈ ਰਹਿ ਗਏ ਉਹ। ਤੇ ਕੋਈ ਆਹ ਗੱਡੀਆਂ ਨਾਲ ਬੱਸਾਂ ਨਾਲ ਇਕੱਠ ਕਰਕੇ ਦਿਖਾਉਣਾ, ਇਹ ਮੈਂ ਸਮਝਦਾ ਲੋਕਾਂ 'ਚ ਜੋਸ਼ ਕਿਵੇਂ ਹੈ, ਲੋਕਾਂ 'ਚ ਕੀ ਕੀ ਹੌਸਲਾ ਹੈ।
ਹਾਂਜੀ ਹਾਂਜੀ
ਹੁਣ ਸਾਡੀ ਭਰਤੀ ਹੈ, ਕੱਲ੍ਹ ਨਾਨਕਾਣਾ ਸਾਹਿਬ ਗੁਰਦੁਆਰੇ ਅਸੀਂ ਟੈਂਟ ਲਾਇਆ ਭਰਤੀ ਕਰਨ ਵਾਲੇ, ਮਤਲਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੈਣਾ ਟੁੱਟੀਆਂ ਹਨ, ਇੰਨਾ ਉਤਸ਼ਾਹ ਹੈ ਲੋਕਾਂ 'ਚ।
ਹਾਂਜੀ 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 ਜੀ ਜੀ
ਆਹ ਸਤਾਰਾਂ ਅਠਾਰਾਂ ਦਿਨ ਵਿੱਚ ਮੇਰਾ ਉੱਨੀ ਲੱਖ ਦੀ ਭਰਤੀ ਸਾਡੀ ਚਲੀ ਗਈ।
ਜੀ।
ਅਤੇ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਆਧਾਰ ਕਾਰਡ ਦਾ ਨੰਬਰ ਵਿੱਚ ਪਾ ਰਹੇ ਹਾਂ ਬਕਾਇਦਾ, ਤਾਂ ਕਿ ਜਾਅਲੀ ਨਾ ਭਰਤੀ ਹੋਵੇ।
ਵਧੀਆ ਗੱਲ ਹੈ। ਹਾਂ,
ਇਹਨਾਂ ਤਾਂ ਆਪਣੇ ਕੋਲੋਂ ਹੀ ਭਰ ਭੁਰ ਕੇ ਕਰਕੇ ਕਾਗਜ਼ ਪੱਤਰੀ ਕਰ ਲਈ ਪੂਰੀ।
ਤਾਂ ਹੀ ਤਾਂ ਫਿਰ ਦੇਖੋ ਰਣਧੀਰ ਜੀ, ਉਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਨਾ, ਤਾਂ ਹੀ ਨਕਾਰਿਆ ਨਾ।
ਇਹੀ ਗੱਲ ਹੈ ਵੀ ਇਹ ਇਹਨਾਂ ਦਾ ਸਫਲ ਹੋਣਾ ਪਤਾ ਨਹੀਂ ਬਣਦਾ, ਇਹ ਤਾਂ ਦਿਨ ਪਰ ਦਿਨ ਡਾਊਨ ਹੀ ਜਾਣਗੇ। ਔਰ ਨਾਲੇ ਜਿਹੜਾ ਗੁਰੂ ਨੂੰ ਮੁਖ ਬੇਮੁਖ ਹੋ ਗਿਆ, ਉਹ ਤਾਂ ਉਹਨੇ ਗੋਡੇ ਭਾਅ ਡਿੱਗਣਾ ਜਾਣਾ, ਅੱਜ ਵੀ ਡਿੱਗਿਆ, ਕੱਲ੍ਹ ਵੀ ਡਿੱਗਿਆ।
ਹਾਂ ਜੀ। ਚਲੋ ਰਣਧੀਰ ਜੀ, ਤੁਸੀਂ ਸਾਡੇ ਚੈਨਲ 'ਚ ਆਏ ਤੇ ਤੁਸੀਂ ਬਹੁਤ ਵਧੀਆ ਆਪਣੇ ਹੈ ਨਾ ਸਾਡੇ ਸਮਾਂ ਕੱਢਿਆ। ਪਹਿਲਾਂ ਤਾਂ ਮੈਂ ਚੈਨਲ ਤੇ ਚੈਨਲ ਪੂਰੀ ਟੀਮ ਨੂੰ ਤੁਹਾਡਾ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੇ ਲਈ ਆਏ। ਤੇ ਅਸੀਂ ਚਾਹੁੰਦੇ ਹਾਂ ਕਿ ਦੇਖੋ ਜੋ ਸਾਡਾ ਮੁੱਦਾ ਸੀਗਾ, ਜਿਵੇਂ ਆਪਣੇ ਡਾਕਟਰ ਸਾਹਿਬ ਨਾਲ ਜੁੜੇ, ਸਾਡਾ ਕਈ ਲੋਕ ਜੁੜਦੇ ਨੇ ਜੋ ਕਿ ਸੁਖਬੀਰ ਸਿੰਘ ਬਾਦਲ ਦੀ ਨੀਤੀਆਂ ਤੋਂ ਕਾਫੀ ਖੁਸ਼ ਨਹੀਂ ਹੈਗੇ, ਤੇ ਜੋ ਤੁਹਾਡੀ ਪਾਰਟੀ ਬਾਰੇ ਜੋ ਨਵੀਆਂ ਪਾਰਟੀਆਂ ਬਣ ਰਹੀਆਂ ਨੇ ਹੈ ਨਾ, ਚਾਹੇ ਉਹ ਬਾਗੀ ਕਹਿੰਦੇ ਟੈਗ ਲਾਉਂਦੇ ਨੇ, ਸਹੀ ਗੱਲ ਕਹਿ ਰਹੇ ਹੋ, ਪਰ ਉਹਨਾਂ ਨੂੰ ਹੁਣ ਮੂੰਹ ਤੋੜਵਾ ਜਵਾਬ ਮਿਲ ਰਿਹਾ। ਜਿਵੇਂ ਤੁਸੀਂ ਕਿਹਾ ਵੀ ਹਾਂ ਅਸੀਂ ਆਧਾਰ ਕਾਰਡ ਪੈਨ ਕਾਰਡ ਲੈ ਰਹੇ ਹਾਂ, ਉਹ ਵਧੀਆ ਗੱਲ ਹੈ, ਕਿਉਂਕਿ ਇਹਨਾਂ ਨੇ ਜਿਹੜੀ ਭਰਤੀਆਂ ਕੀਤੀਆਂ ਸਤਾਈ ਲੱਖ ਫਾਰਮ, ਕਿਉਂਕਿ ਪਹਿਲਾਂ ਹੀ ਲੋਕ ਉਹ 'ਚ ਚਰਚਾ ਵਿਸ਼ਾ ਬਣ ਗਿਆ ਸੀ ਵੀ ਇੰਨੇ ਫਾਰਮ ਕਿੱਥੇ ਆ ਗਏ, ਫਾਰਮ ਛਪੇ ਨਹੀਂ ਸੀ, ਕਹਿੰਦੇ ਇੰਨੇ ਭਰਤੀ ਤੁਸੀਂ ਕਿੱਥੋਂ ਦਿਖਾਤੀ। ਤਾਂ ਤੁਸੀਂ ਸਾਡੇ ਨਾਲ ਜੁੜਿਆ ਕਰੋ ਤੇ ਤੁਸੀਂ ਆਪਣਾ ਸਰ ਸਮੇਂ ਦਿੱਤਾ ਸਾਨੂੰ ਵਧੀਆ, ਸੁਖਬੀਰ ਸਿੰਘ ਸੌਰੀ ਸਾਨੂੰ ਸੁਖਬੀਰ ਸਿੰਘ ਬਾਦਲ ਦੇ ਦੁਆਰਾ ਪ੍ਰਧਾਨ ਮੰਤਰੀ ਆਪਣੇ ਵਧੀਆ ਵਿਚਾਰ ਦਿੱਤੇ, ਤੇ ਮੈਂ ਤੁਹਾਡਾ ਸਰ ਚੈਨਲ ਲਈ ਬਹੁਤ ਧੰਨਵਾਦ ਕਰਦਾ।
ਬਹੁਤ ਬਹੁਤ ਧੰਨਵਾਦ ਸਾਰੇ ਸੱਜਣੋਂ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਫਤਿਹ।
ਸੋ ਦੋਸਤੋ, ਇਹ ਸਾਡੇ ਨਾਲ ਸੁਰਜੀਤ ਸਿੰਘ ਸੌਰੀ ਸੁਰਜੀਤ ਸਿੰਘ ਰੱਖੜਾ ਜੀ ਦੇ ਸਾਬਕਾ ਕੈਬਨਿਟ ਮੰਤਰੀ ਦੇ ਬ੍ਰਦਰ, ਜੋ ਕਿ ਸਾਬਕਾ ਤੁਹਾਨੂੰ ਦੱਸਿਆ ਕਿ ਪੰਜਾਬ ਐਗਰੋ ਦੇ ਅ, ਰਹੇ ਨੇ ਰਣਧੀਰ ਸਿੰਘ ਰੱਖੜਾ, ਚੇਅਰਮੈਨ ਰਹੇ ਨੇ ਪਹਿਲਾਂ, ਫਿਰ ਇਹ ਜ਼ਿਲ੍ਹਾ ਪ੍ਰਧਾਨ ਵੀ ਰਹੇ ਨੇ ਅਕਾਲੀ ਦਲ ਦੇ, ਤੇ ਹੁਣ ਇਹਨਾਂ ਦੇ ਵੱਲੋਂ ਜਿਹੜੀ ਭਰਤੀ ਮੁਹਿੰਮ ਕੀਤੀ ਗਈ ਹੈ ਸ਼ੁਰੂ, ਤੇ ਉਹਦਾ ਨੂੰ ਇਹਨਾਂ ਵਧੀਆ ਹੁੰਗਾਰਾ ਮਿਲ ਰਿਹਾ। ਨੌ ਜ਼ਿਲ੍ਹਿਆਂ ਦੇ ਵਿੱਚ ਕਾਫੀ ਇਹਨਾਂ ਨੂੰ ਹੁੰਗਾਰਾ ਮਿਲ ਰਿਹਾ, ਲੋਕ ਜੁੜ ਰਹੇ ਨੇ। ਜਿਵੇਂ ਇਹਨਾਂ ਨੇ ਦੱਸਿਆ ਕਿ ਅਸੀਂ ਕੱਲ੍ਹ ਫਾਰਮ ਸਵੇਰ ਲੱਗੇ ਸ਼ਾਮ ਤੱਕ ਭਰ ਰਹੇ ਸੀ। ਤਾਂ ਹਾਂ, ਸਵਾਲ ਜਿਹੜਾ ਸਾਡਾ ਮੁੱਦਾ ਇਹ ਸੀ ਕਿ ਸੁਖਬੀਰ ਸਿੰਘ ਬਾਦਲ ਜੋ ਕਿ ਕਿਸੇ ਸਮੇਂ ਦਾ ਕਹਿ ਰਹੇ ਸੀ ਕਿ ਮੈਂ ਪ੍ਰਧਾਨ ਬਣਨਾ ਹੀ ਨਹੀਂ, ਜਿਹਨੂੰ ਮਰਜ਼ੀ ਬਣਾ ਦਿਓ, ਪਰ ਇੱਕ ਡਰਾਮਾ ਕੀਤਾ ਗਿਆ। ਜਦੋਂ ਪ੍ਰਧਾਨ ਡੈਲੀਗੇਟਸ ਆਏ, ਡੈਲੀਗੇਟਸ ਵੀ ਜਿਵੇਂ ਭਾਈ ਨੇ ਰੱਖੜਾ ਸਾਹਿਬ ਨੇ ਦੱਸਿਆ, ਉਹ ਡੈਲੀਗੇਟਸ ਵੀ ਸੁਖਬੀਰ ਸਿੰਘ ਬਾਦਲ ਦੇ, ਔਰ ਕੋਈ ਕਿੰਤੂ ਪਰੰਤੂ ਨਹੀਂ। ਫਿਰ ਇੱਕ ਦਿਖਾਵਾ ਕੀਤਾ ਗਿਆ, ਘਰ ਦੇ ਬੰਦੇ ਨੂੰ ਦੁਬਾਰਾ ਘਰ ਵਾਲਾ ਬਣਾ ਦਿੱਤਾ ਗਿਆ। ਤਾਂ ਇਹ ਡਰਾਮਾ ਕਰਨ ਦੀ ਲੋੜ ਕੀ ਸੀ? ਕਿਉਂਕਿ ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਖੇਤਰੀ ਘਰ ਦੀ ਪਾਰਟੀ ਮੰਨਦੇ ਨੇ, ਔਰ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਕਰਕੇ ਇਸ ਸ਼੍ਰੋਮਣੀ ਅਕਾਲੀ ਦਲ ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਚੱਲਦੀ ਹੈ, ਉਹਦਾ ਕਰ ਰਹੇ ਨੇ ਨਾਮ ਖਰਾਬ। ਔਰ ਆਉਣ ਵਾਲੇ ਸਮੇਂ ਵਿੱਚ ਇਹਨਾਂ ਨੂੰ ਕਹਿੰਦੇ ਕਰਤਾਰ ਕੇ ਰੰਗ ਨਿਆਰੇ, ਉਹ ਕੰਮ ਦਿਖੇਗਾ, ਬਹੁਤ ਜਲਦੀ ਦਿਖੇਗਾ। ਸੋ ਦੋਸਤੋ, ਤੁਹਾਨੂੰ ਕਿਵੇਂ ਲੱਗਿਆ ਕਿ ਜੋ ਅਸੀਂ ਅੱਜ ਦਾ ਮੁੱਦਾ ਦਿੱਤਾ ਸੀ, ਤੁਹਾਨੂੰ ਜੋ ਵੀ ਸਹੀ ਲੱਗਦਾ ਹੈ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਇਹ ਤੁਹਾਡੇ ਆਪਣੇ ਇੱਕ ਇੱਕ ਘਰ ਦਾ ਮਸਲਾ ਹੈ। ਜਿਹੜੇ ਖਾਸ ਕਰ ਸ਼੍ਰੋਮਣੀ ਅਕਾਲੀ ਦਲ ਪਿਆਰ ਕਰਦੇ ਨੇ, ਸਾਨੂੰ ਕਮੈਂਟ ਕਰਿਆ ਕਰੋ ਤਾਂ ਕਿ ਸਾਨੂੰ ਵੀ ਕੁਝ ਸਿੱਖਣ ਨੂੰ ਮਿਲੇ, ਪਤਾ ਲੱਗੇ। ਤੇ ਜੇ ਤੁਹਾਨੂੰ ਲੱਗਿਆ ਵੀ ਇਹ ਪ੍ਰੋਗਰਾਮ ਸਹੀ ਹੋਇਆ, ਸਿੱਖੀ ਸਿਧਾਂਤਾਂ ਲਈ ਹੋਇਆ, ਤਾਂ ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਤਾਂ ਕਿ ਉਹ ਜਿਹੜੇ ਲੀਡਰ ਅਜੇ ਸੁੱਤੇ ਪਏ ਨੇ, ਜਿਹੜੇ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਉਹਨਾਂ ਦੇ ਕੰਨਾਂ ਦੇ ਅੱਖਾਂ ਖੋਲਣਗੇ ਤੁਸੀਂ ਸਾਡੇ ਕਮੈਂਟ। ਸੋ ਦੋਸਤੋ, ਫੇਰ ਤੁਹਾਡੇ ਨਾਲ ਜੁੜਾਂਗਾ ਜਲਦੀ ਹੋਈ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ।